ਦੀਪਕ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਦਿੱਲੀ ਦੇ ਵਿੱਚ ਜਿਹੜੇ ਧਮਾਕੇ ਵਾਪਰੇ ਨੇ ਉਹਨਾਂ ਨੂੰ ਅੱਤਵਾਦੀ ਹਮਲਾ ਕਰਾਰ ਦੇ ਦਿੱਤਾ ਗਿਆ, ਇਹਦੇ ਕੀ ਮਾਇਨੇ ਨੇ ਜੀ? ਕੀ ਫੇਰ ਇਹ ਹਿੰਦ ਪਾਕ ਜੰਗ ਦਾ ਰਾਹ ਤੇ ਨਹੀਂ ਖੋਲ੍ਹ ਦੇਗੀ?
ਬਿਲਕੁਲ ਵਿਜੇ ਜੀ, ਇਸ ਘਟਨਾ ਨੇ ਕਈ ਤਰ੍ਹਾਂ ਦੇ ਫਿਕਰ, ਕਈ ਤਰ੍ਹਾਂ ਦੇ ਖਦਸ਼ੇ, ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ। ਜੋ ਵੀ ਵਾਪਰਿਆ ਬਹੁਤ ਮੰਦਭਾਗਾ। ਆਪਾਂ ਉਸ ਦਿਨ ਗੱਲ ਕਰ ਰਹੇ ਸੀ ਜਦੋਂ ਤੁਰੰਤ ਖਬਰ ਆਈ ਸੀ, ਤੇ ਹੁਣ ਉਹ ਤੋਂ ਬਾਅਦ ਕੜੀ ਜੁੜਦਿਆਂ ਜੁੜਦਿਆਂ ਇਹ ਬਹੁਤ ਲੰਬੀ ਮਤਲਬ ਰਸਤਾ ਤੈਅ ਕਰ ਗਈ ਹੈ।
ਹੂੰ ਜੀ।
ਕਾਰ ਦਾ ਸਫ਼ਰ ਹੀ ਕਾਫੀ ਹੈ। ਜਦੋਂ ਆਪਾਂ ਉਸ ਦਿਨ ਵੀ ਗੱਲ ਕਰ ਰਹੇ ਸੀ ਕਿ ਦੋ ਤਿੰਨ ਥਾਂ ਵਿਕੀ ਹੈ, ਹੁਣ ਉਹਦਾ ਕਨੈਕਸ਼ਨ ਹੈ ਨਾ ਪੁਲਵਾਮਾ ਨਾਲ ਜਾ ਕੇ ਜੁੜ ਰਿਹਾ ਕਿ ਜੀ ਉੱਥੋਂ ਦੇ ਬੰਦੇ ਸੀ ਜਿਨ੍ਹਾਂ ਨੇ ਖਰੀਦੀ, ਪਰ ਉੱਥੇ ਦੂਸਰੇ ਪਾਸੇ ਫਰੀਦਾਬਾਦ ਯੂਨੀਵਰਸਿਟੀ ਨਾਲ ਉਹਦਾ ਕਨੈਕਸ਼ਨ ਜੁੜ ਰਿਹਾ ਕਿ ਜੀ ਉੱਥੋਂ ਦੇ ਡਾਕਟਰ।
ਹੂੰ
ਸੋ ਹੁਣ ਇਹਦਾ ਮਤਲਬ ਇਹ ਵੀ ਨਹੀਂ ਹੈਗਾ ਕਿ ਕੋਈ ਅਣਜਾਣ ਲੋਕ ਭਰਮਾ ਲਏ, ਕੋਈ ਮਤਲਬ ਕਿ ਕਿਸੇ ਨੂੰ ਕਿਸੇ ਤਰੀਕਾਕਾਰ ਨਾਲ ਖਰੀਦ ਲਿਆ। ਸੋ 5-5 ਲੱਖ, 7-7 ਲੱਖ ਤਨਖਾਹ ਲੈਣ ਵਾਲੇ ਬੰਦੇ ਇਸ ਕੜੀ ਦਾ ਹਿੱਸਾ ਨੇ ਜੇ, ਮਤਲਬ ਫਿਰ ਇਹ ਫਿਕਰਮੰਦੀ ਵੀ ਹੈ।
ਹੂੰ
ਦੂਸਰੇ ਪਾਸੇ ਜੋ ਵਾਪਰਿਆ ਉਹਦੇ ਵਿੱਚ 12 ਲੋਕਾਂ ਦੀ ਜਾਨ ਜਾ ਚੁੱਕੀ ਹੈ, ਬਹੁਤ ਪੀੜਦਾਇਕ ਹੈ। ਪ੍ਰਧਾਨ ਮੰਤਰੀ ਮੋਦੀ ਹੋਰੀ ਭੂਟਾਨ ਗਏ ਹੋਏ ਸੀ ਤੇ ਭੂਟਾਨ ਤੋਂ ਵਾਪਸ ਪਰਤ ਕੇ ਸਿੱਧੇ ਹਸਪਤਾਲ ਗਏ, ਜ਼ਖਮੀਆਂ ਦਾ ਹਾਲ ਚਾਲ ਜਾਣਿਆ। ਤੇ ਦੂਸਰੇ ਪਾਸੇ NIA ਤਹਿਤ ਜਾਂਚ ਸ਼ੁਰੂ ਹੋ ਗਈ ਹੈ, UAPA ਦੇ ਤਹਿਤ ਕੇਸ ਦਰਜ ਹੈ ਤੇ ਜਿਹੜਾ ਗੱਡੀ ਚਲਾ ਰਿਹਾ ਸੀਗਾ ਮਤਲਬ ਕਿ ਉਹਦਾ DNA ਮਿਲਾਉਣ ਦੇ ਲਈ ਉਹਦੀ ਮਾਂ ਦਾ ਟੈਸਟ ਕੀਤਾ ਜਾ ਰਿਹਾ ਹੈ, ਕਿਉਂਕਿ ਉਹਦੀਆਂ ਲਾਸ਼ਾਂ ਦੇ ਚੀਥੜੇ ਉੜੇ ਹੋਏ ਨੇ। ਸੋ ਇਹ ਵੀ ਹੈ, ਪਿਓ ਨੂੰ ਪੁਲਿਸ ਨੇ ਆਪਣੀ ਕਸਟਡੀ 'ਚ ਲੈ ਲਿਆ।
ਹੂੰ
ਸੋ ਇਹ ਸਾਰੇ ਪਹਿਲੂਆਂ ਦੇ ਦਰਮਿਆਨ ਸਵਾਲ ਇਹ ਖੜਾ ਹੋ ਗਿਆ ਕਿ ਇੱਕ ਗੱਡੀ ਹੋਰ ਸੀ ਜੀ, ਉਹ ਗੱਡੀ ਦੀ ਭਾਲ ਹੈ, ਚਲੋ ਉਹ ਗੱਡੀ ਹੁਣ ਹਰਿਆਣੇ ਚੋਂ ਮਿਲ ਗਈ ਹੈ ਨਾ। ਫਿਰ ਉਹ ਜਿੱਥੇ ਕਮਰਾ ਲਿਆ ਸੀ, ਜਿੱਥੇ ਰਹਿੰਦੇ ਸੀ ਜੀ, ਉੱਥੇ ਖਾਦ ਦੇ ਨਾਂ ਤੇ ਲਿਆ ਕੇ ਜੀ ਵਿਸਫੋਟ ਰੱਖਿਆ ਜੀ, ਕਹਿੰਦੇ ਹੋਰ ਸਮਾਨ ਰੱਖਿਆ ਵਾ ਸੀ ਜੀ। ਕਈ ਕਨੈਕਸ਼ਨ ਜੁੜ ਰਹੇ ਨੇ, ਮਤਲਬ 26/11 ਕਰਨਾ ਸੀ ਜੀ ਹੈ ਨਾ, ਜਾਂ 26 ਜਨਵਰੀ ਦੇ ਨੇੜੇ ਜਾ ਕੇ ਘਟਨਾ ਨੂੰ ਹੋਰ ਅੰਜਾਮ ਦੇਣਾ ਸੀ।
ਹੂੰ
ਹੁਣ ਇਹ ਕਿੰਨੀਆਂ ਹੀ ਥਿਉਰੀਆਂ ਦੇ ਉੱਤੇ ਏਜੰਸੀਆਂ ਨੇ ਕੰਮ ਸ਼ੁਰੂ ਕੀਤਾ।
ਹੂੰ ਹੂੰ
ਸੋ ਇਹ ਸਾਰੀ ਜਾਂਚ ਪ੍ਰਕਿਰਿਆ ਚੱਲਣੀ ਹੈ। ਇਹ ਸਾਰਾ ਘਟਨਾਕ੍ਰਮ ਦੇ ਹਵਾਲੇ ਨਾਲ ਕਈ ਕਟਹਿਰੇ ਚ ਆਉਣਗੇ, ਕਈ ਕੜੀਆਂ ਜੁੜਨਗੀਆਂ ਔਰ ਕਈ ਹੋ ਸਕਦਾ ਕਿ ਮਤਲਬ ਫੈਸਲਾ ਕੁਨ ਸਥਿਤੀ ਤੱਕ ਜਾਵੇ ਕਿ ਇਹ ਲੋਕ ਸ਼ਾਮਲ ਨੇ। ਪਰ ਜਦੋਂ ਕਨੈਕਸ਼ਨ ਦੀ ਗੱਲ ਜੁੜਦੀ ਹੈ ਤਾਂ ਇਹ ਸਵਾਲ ਵੀ ਨਾਲ ਖੜਾ ਹੁੰਦਾ ਕਿ ਵੀ ਜਿੱਦਣ ਬਿਹਾਰ ਦੀਆਂ ਦੂਜੇ ਗੇੜ ਦੀਆਂ ਚੋਣਾਂ ਸੀ, ਉਹ ਤੋਂ ਇੱਕ ਰਾਤ ਪਹਿਲਾਂ ਇਹ ਘਟਨਾ ਵਾਪਰਦੀ ਹੈ।
ਹੂੰ ਹੂੰ
ਦੂਸਰੇ ਪਾਸੇ ਜੇ ਆਪਾਂ ਪਹਿਲਗਾਮ, ਪੁਲਵਾਮਾ ਇਹ ਸਾਰਾ ਕੁਝ ਦੇਖੀਏ ਤਾਂ ਉਹ ਤੋਂ ਬਾਅਦ ਫਿਰ ਜਿਵੇਂ ਬਦਲਾ ਪ੍ਰਕਿਰਿਆ ਰਹੀ ਕਿ ਅਸੀਂ ਅੱਤਵਾਦੀਆਂ ਟਿਕਾਣੇ ਖਤਮ ਕੀਤੇ ਨੇ, ਅਸੀਂ ਕੋਈ ਫੌਜ ਤੇ ਅਟੈਕ ਨਹੀਂ ਕੀਤਾ, ਅਸੀਂ ਕੋਈ ਹੈ ਨਾ, ਇਹ ਸਾਰੀ ਪ੍ਰਕਿਰਿਆ ਦੇ ਤਹਿਤ ਵੀ ਜੇ ਅੱਤਵਾਦ ਦਾ ਸਫਾਇਆ ਹੋ ਚੁੱਕਿਆ, ਫਿਰ ਇਹ ਘਟਨਾਵਾਂ ਕਿੱਥੋਂ ਹੋ ਰਹੀਆਂ ਨੇ?
ਹੂੰ
ਇਹੀ ਨਹੀਂ, ਵਿਜੇ ਜੀ, ਤੁਹਾਡੇ ਯਾਦ ਹੋਏਗਾ ਜਦੋਂ ਮਤਲਬ ਕਿ ਨੋਟਬੰਦੀ ਕੀਤੀ ਗਈ ਸੀ, ਤਦ ਇਹ ਗੱਲ ਬਹੁਤ ਵੱਡੇ ਪੱਧਰ ਤੇ ਉਭਾਰੀ ਗਈ ਸੀ ਕਿ ਨੋਟਬੰਦੀ ਦੇ ਨਾਲ ਅੱਤਵਾਦੀਆਂ ਕੋਲ ਪਿਆ ਪੈਸਾ ਮਿੱਟੀ ਹੋ ਜਾਏਗਾ, ਉਹ ਕਿੱਥੋਂ ਲਿਆ ਕੇ ਜਮ੍ਹਾਂ ਕਰਾ ਸਕਣਗੇ, ਇਸ ਲਈ ਉਹ ਤਾਂ ਵੈਸੇ ਹੀ ਮਰ ਜਾਣਗੇ ਜੀ, ਉਹਨਾਂ ਦਾ ਖਤਮ ਹੋ ਜਾਊਗਾ, ਬਲੈਕ ਮਨੀ ਉਹ ਖਤਮ ਹੋ ਜਾਣੀ ਆ। ਬਹੁਤ ਦਮ ਭਰਿਆ ਸੀ। ਉਹ ਸਾਰੇ ਸਵਾਲ ਖੜੇ ਨੇ ਅੱਜ।
ਹੂੰ ਹੂੰ
ਫਿਰ ਇਹਦੇ ਨਾਲ ਹੀ ਕਿ ਜਦੋਂ ਵੀ ਮਿਸ਼ਨ ਸੰਧੂਰ ਦੀ ਗੱਲ ਆਈ ਤਾਂ ਬਾਰ-ਬਾਰ ਸਰਕਾਰ ਕਹਿੰਦੀ ਰਹੀ ਕਿ ਅਸੀਂ ਉਹਨੂੰ ਬੰਦ ਨਹੀਂ ਕੀਤਾ।
ਜੀ।
ਤੇ ਜੇ ਬੰਦ ਨਹੀਂ ਕੀਤਾ, ਕੀ ਹੁਣ ਉਹ ਨਵੇਂ ਸਿਰੇ ਤੋਂ ਫਿਰ ਕਾਰਵਾਈ ਹੋਏਗੀ? ਕਿਉਂਕਿ ਜਿਵੇਂ ਕੁਝ ਚੀਜ਼ਾਂ ਪਹਿਲਾਂ ਉੱਭਰੀਆਂ ਨੇ ਕਿ ਪਾਕ ਹੈਂਡਲਸ ਤੋਂ ਆਪਰੇਟ ਕੀਤਾ ਜਾ ਰਿਹਾ ਸੀ ਇਹਨੂੰ, ਸੋ ਇਸ ਲਈ ਮਤਲਬ ਕਿ ਫਿਰ ਉਹਦੇ ਤਹਿਤ ਕਿ ਕੀ ਹਿੰਦ ਪਾਕ ਦੀ ਜੰਗ ਦਾ ਰਾਹ ਖੁੱਲਦਾ।
ਹੂੰ ਹੂੰ
ਹੁਣ ਇਹਦੇ ਵਿੱਚ ਅਚਾਨਕ ਰਵਨੀਤ ਬਿੱਟੂ ਦੀ ਐਂਟਰੀ ਹੁੰਦੀ ਆ, ਮਤਲਬ ਪਤਾ ਨਹੀਂ ਉਹਨੂੰ ਕਿਉਂ ਹਰ ਗੱਲ 'ਚ ਟੰਗ ਫਸਾਉਣ ਦੀ ਆਦਤ ਹੈ, ਜਦੋਂ ਕਿ ਇਹ ਬੜਾ ਸੰਵੇਦਨਸ਼ੀਲ ਮਾਮਲਾ ਹੈ ਤੇ ਉੱਪਰ ਉਹ ਕੇਂਦਰੀ ਮੰਤਰੀ ਇਹ ਸਮਝਦਾ ਕਿ ਮੈਂ ਸਾਰੇ ਚੀਜ਼ਾਂ ਦਾ ਮਾਹਰ ਹੈ, ਪਤਾ ਨਹੀਂ ਹੈ ਨਾ।
ਹੂੰ
ਰਵਨੀਤ ਬਿੱਟੂ ਦਾ ਇੱਕ ਬਿਆਨ ਕਾਫੀ ਚਰਚਾ 'ਚ ਹੈ।
ਜੀ।
ਉਹ ਕਹਿੰਦੇ ਵੀ ਕਿ ਹੜ੍ਹ ਆਏ ਸੀ ਨਾ ਜਦੋਂ, ਤਾਂ ਕਹਿੰਦੇ ਕਿ ਤਾਰਾਂ ਤੂਰਾਂ ਟੁੱਟ ਗਈਆਂ ਤੇ ਉਹਦੀ ਆੜ ਦੇ ਵਿੱਚ ਹਥਿਆਰਾਂ ਦੀ ਬਹੁਤ ਇੱਧਰ ਉੱਧਰ ਹੋਇਆ, ਕਹਿੰਦੇ ਹਥਿਆਰ ਉੱਧਰੋਂ ਬਹੁਤ ਆਏ ਨੇ। ਮਤਲਬ ਤੁਸੀਂ ਇਹ ਆਪ ਹੀ ਕਹੀ ਜਾਂਦੇ ਹੋ ਕਿ ਮਤਲਬ ਪੰਜਾਬ ਦੇ ਬਾਰਡਰ ਤੋਂ ਹੋਇਆ ਜੀ ਸਾਰਾ ਕੁਝ, ਮਤਲਬ ਇਹ ਕਹਿਣਾ ਚਾਹੁੰਦੇ ਤੁਸੀਂ ਆਪ ਹੀ ਇਸ ਨੂੰ ਇਸ ਕਟਹਿਰੇ 'ਚ।
ਹੂੰ ਹੂੰ
ਸੋ ਮੈਨੂੰ ਨਹੀਂ ਸਮਝ ਆਈ ਕਿ ਉਹ ਕਿਹੜੀ ਸਿਆਣਪ ਵਰਤ ਰਹੇ ਨੇ ਇਹਦੇ ਵਿੱਚ। ਪਰ ਮੈਂ ਕਹਿੰਦਾ ਜੇ ਉਹਨੇ ਇਹ ਸਵਾਲ ਖੜਾ ਕੀਤਾ ਤਾਂ ਸਵਾਲ ਕੱਲੀ ਕੰਡਿਆਲੀ ਤਾਰ ਦਾ ਨਹੀਂ, ਸਵਾਲ ਲਾਲ ਕਿਲੇ ਤੱਕ ਇਹ ਸਮਾਨ ਪਹੁੰਚਣ ਦਾ ਜਨਾਬ।
ਜੀ।
ਸਵਾਲ ਉਹ ਗੱਡੀ ਉੱਥੇ ਤੱਕ ਪਹੁੰਚੀ ਕਿਵੇਂ, ਵਿਸਫੋਟਕ ਸਮੱਗਰੀ ਪਹੁੰਚੀ ਕਿਵੇਂ, ਸਾਡੀਆਂ ਕਿੰਨੀਆਂ ਲੇਅਰ ਏਜੰਸੀਆਂ ਨੇ ਜਿਹੜੀਆਂ ਬਾਰਡਰ ਤੋਂ ਲੈ ਕੇ ਦਿੱਲੀ ਤੱਕ ਕੰਮ ਕਰਦੀਆਂ ਨੇ, ਤੇ ਦਿੱਲੀ ਦੇ ਵਿੱਚ ਵੈਸੇ ਹੀ, ਔਰ ਉਹ ਵੀ ਲਾਲ ਕਿਲੇ ਵਾਲਾ ਏਰੀਆ ਹੈ ਨਾ।
ਹੂੰ ਜੀ।
ਤੇ ਫਿਰ ਇਹਦਾ ਮਤਲਬ ਕੀ ਇਹ ਇਕੱਲਾ ਇਸ ਘਟਨਾ ਦੇ ਹਵਾਲੇ ਛੱਡ ਦਈਏ ਕਿ ਜੀ ਕਿ ਇਹ ਗੁਆਂਢੀ ਮੁਲਕ ਦੀ ਸਾਜ਼ਿਸ਼ ਹੈ ਜਾਂ ਅੱਤਵਾਦੀ ਘਟਨਾ ਜਿਵੇਂ ਹੁਣ ਕੇਂਦਰ ਨੇ ਕਰਾਰ ਦੇਤੀ, ਉਹਦਾ ਹੱਥ ਹੈ ਜਾਂ ਇਹਦੇ ਵਿੱਚ ਕੁਝ ਡਾਕਟਰ ਨੇ, ਏਜੰਸੀਆਂ ਦੀ ਫੇਲੀਅਰ ਲਈ ਕਿਹਨੇ ਪੁੱਛਣਾ ਜੀ?
ਜੀ।
ਜਿਨ੍ਹਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਹੈ ਉਹਨਾਂ ਨੂੰ ਸਵਾਲ ਕਿਹਨੇ ਕਰਨਾ ਜੀ? ਸਰਕਾਰ ਆਪਣੀ ਜਵਾਬਦੇਹੀ ਤੈਅ ਕਰੇਗੀ। ਭਾਰਤ ਦੇ ਇਤਿਹਾਸ 'ਚ ਹੈ ਨਾ ਕਿ ਇੱਕ ਰੇਲ ਦੇ ਐਕਸੀਡੈਂਟ ਤੇ ਰੇਲ ਮੰਤਰੀ ਅਸਤੀਫਾ ਦੇ ਦਿੰਦਾ, ਤੇ ਇੱਥੇ ਚਾਹੇ ਪਹਿਲਗਾਮ ਹੋ ਜਾਵੇ, ਚਾਹੇ ਪੁਲਵਾਮਾ ਹੋ ਜਾਵੇ, ਤੇ ਚਾਹੇ ਹੁਣ ਲਾਲ ਕਿਲਾ ਹੋ ਜਾਵੇ, ਕਿੱਥੇ ਨੇ ਗ੍ਰਹਿ ਮੰਤਰੀ ਸਾਹਿਬ?
ਹੂੰ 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 ਹੂੰ
ਕੋਈ ਆਉਂਦਾ ਚੇਤੇ ਕਿ ਇਸ ਜ਼ਿੰਮੇਵਾਰੀ ਲੈ ਲਈ ਆਪਣੀ? ਸਵਾਲ ਉਹਨਾਂ ਲਈ ਵੀ ਖੜਾ।
ਹੂੰ ਹੂੰ
ਸੋ ਇਸ ਲਈ ਇਸ ਘਟਨਾ ਦੀ ਜਿੱਥੇ ਤਹਿ ਤੱਕ ਜਾਣਾ ਜ਼ਰੂਰੀ ਹੈ, ਏਜੰਸੀਆਂ ਆਜ਼ਾਦ ਤਰੀਕੇ ਨਾਲ ਕੰਮ ਕਰਕੇ ਹੈ ਦੋਸ਼ੀਆਂ ਨੂੰ ਕਟਹਿਰੇ 'ਚ ਲਿਆਉਣ ਤੇ ਕਿਸੇ ਨਾਲ ਨਜਾਇਜ਼ ਧੱਕਾ ਨਾ ਹੋਵੇ, ਤੇ ਉਹ ਦੋਸ਼ੀ ਜੇ ਹੱਦ ਦੇ ਅੰਦਰ ਨੇ ਤਾਂ ਉਹ ਵੀ ਬਖਸ਼ੇ ਨਹੀਂ ਜਾਣੇ ਚਾਹੀਦੇ, ਜੇ ਹੱਦ ਤੇ ਪਾਰ ਨੇ ਤਾਂ ਵੀ ਤੁਸੀਂ ਤੈਅ ਕਰਨਾ ਕਿ ਕਿਵੇਂ ਉਹਦਾ ਨਜਿੱਠਣਾ। ਪਰ ਜਦੋਂ ਇਹ ਘਟਨਾ ਮਤਲਬ ਪਹਿਲਗਾਮ 'ਚ ਵਾਪਰਦੀ ਹੈ, ਹੈ ਨਾ, ਇੱਕ ਹਮਲਾ ਹੁੰਦਾ, ਤਦ ਵੀ ਮਤਲਬ ਪਹਿਲੂ ਇਹ ਬਣਦਾ ਕਿ ਜੀ ਅਟੈਕ ਪੰਜਾਬ ਵਾਲੇ ਬਾਰਡਰਾਂ ਤੋਂ ਇੱਕ ਤਰ੍ਹਾਂ ਨਾਲ ਹੈ ਨਾ, ਲੜਾਈ ਹਵਾਈ ਤਰੀਕਾ ਆਪਾਂ ਉਹ ਸਾਰਾ ਦੇਖਿਆ।
ਹੂੰ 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 ਹੂੰ
ਤੇ ਹੁਣ ਜਦੋਂ ਦਿੱਲੀ ਦੇ ਲਾਲ ਕਿਲੇ ਤੇ ਆ, ਫਿਰ ਪੰਜਾਬ ਦੇ ਲਈ ਚੁਣੌਤੀ ਖੜੀ ਹੈ ਜੀ ਕਿ ਫਿਰ ਪੰਜਾਬ ਵਾਲੇ ਪਾਸੇ। ਸੋ ਇਸ ਲਈ ਇਸ ਖਤਰੇ ਪੈਦਾ ਨੇ, ਪਰ ਮੈਨੂੰ ਲੱਗਦਾ ਕਿ ਜਿੱਥੇ ਏਜੰਸੀਆਂ ਨੂੰ ਆਪਣਾ ਕੰਮ ਕਰਨ ਦੀ ਲੋੜ ਹੈ, ਉੱਥੇ ਉਹਨਾਂ ਨੂੰ ਇਹ ਜਵਾਬਦੇਹੀ ਵੀ ਉਹਨਾਂ ਦੀ ਤੈਅ ਹੋਣੀ ਬਣਦੀ ਹੈ ਕਿ ਬਈ ਤੁਸੀਂ ਫੇਲ ਕਿਉਂ ਹੁੰਦੇ ਹੋ, ਤੁਹਾਡੀਆਂ ਕਮਜ਼ੋਰੀਆਂ ਕਿਉਂ ਉਜਾਗਰ ਹੁੰਦੀਆਂ।
ਹੂੰ ਹੂੰ ਹੂੰ
ਜੇ ਤੁਸੀਂ ਪਹਿਲਗਾਮ ਦੇ ਵਿੱਚ ਕਹਿੰਦੇ ਹੋ ਕਿ ਸਾਨੂੰ ਜਾਣਕਾਰੀ ਸੀ ਜੀ ਪਰ ਸਮਾਂ ਤਰੀਕ ਨਹੀਂ ਪਤਾ ਸੀ, ਇਸ ਲਈ ਪ੍ਰਧਾਨ ਮੰਤਰੀ ਦਾ ਦੌਰਾ ਰੱਦ ਕੀਤਾ, ਤਾਂ ਬਾਕੀ ਲੋਕਾਂ ਨੂੰ ਤਾਂ ਖਤਰੇ 'ਚ ਪਾਇਆ ਨਾ। ਜੇ ਹੁਣ ਕਹਿੰਦੇ ਜੀ ਪਹੁੰਚ ਤਾਂ ਗਏ ਸੀ ਜੀ ਇੱਥੇ ਤੱਕ ਵੀ, ਰਵਨੀਤ ਬਿੱਟੂ ਕਹਿੰਦਾ ਬਸ ਉਹ ਜਾਨੂ ਪਾਰਕਿੰਗ 'ਚੋਂ ਗੱਡੀ ਲੈ ਗਏ ਸੀ ਜੀ।
ਜੀ ਹੂੰ
ਮਤਲਬ ਇਹ ਉਹੀ ਫਿਲਮਾਂ ਵਾਲਾ ਦ੍ਰਿਸ਼ ਨਹੀਂ, ਤੁਸੀਂ ਤਾਂ ਆਪ ਹੀ ਸਾਬਤ ਕਰ ਰਹੇ ਕਿ ਘਟਨਾ ਤੋਂ ਬਸ ਤੁਰੰਤ ਬਾਅਦ ਪੁਲਿਸ ਪਹੁੰਚਦੀ ਹੈ, ਹੈਨਾ, ਤੇ ਇਸ ਲਈ ਪਹਿਲਾਂ ਕਿਉਂ ਨਹੀਂ?
ਜੀ
ਸੋ ਇਹ ਕਿੰਨੇ ਹੀ ਸਵਾਲ ਸਾਡੀ ਸਰਕਾਰ ਔਰ ਸਿਸਟਮ ਮੂਹਰੇ ਖੜੇ ਨੇ। ਤੇ ਪਰ ਚੁਣੌਤੀ ਇਹ ਵੀ ਹੈ ਕਿ ਜੋ ਇੱਕ ਹੋਰ ਗੱਡੀ ਦਾ ਸਵਾਲ ਆਇਆ ਸੀ ਉਹ ਫੜ ਲਈ ਗਈ ਹੈ, ਕਿਤੇ ਹੋਰ ਬਹੁਤ ਕੁਝ ਹੋਣ ਵਾਲਾ ਤਾਂ ਨਹੀਂਗਾ ਕਿ ਉਹਨੂੰ ਰੋਕਣ ਦੀ ਕਵਾਇਦ ਹੋਊਗੀ। ਹੁਣ ਇੱਥੇ ਹੀ ਰਾਜਨੀਤਿਕ ਪਹਿਲੂ ਦੇ ਉੱਤੇ ਵੀ ਕੀ ਕੋਈ ਜਾਂਚ ਪੜਤਾਲ ਇਸ ਐਂਗਲ ਤੋਂ ਵੀ ਹੋਊਗੀ? ਇਹਦੇ ਪਿੱਛੇ ਕੋਈ ਕੱਲਾ ਅੱਤਵਾਦੀ ਹਮਲੇ ਦੇ ਨਾਲ ਨਾਲ ਕੋਈ ਰਾਜਨੀਤਿਕ ਕਨੈਕਸ਼ਨ ਤਾਂ ਨਹੀਂ ਕਿਸੇ ਪਾਸਿਓਂ, ਹੱਦ ਤੇ ਪਾਰ ਤੋਂ ਹੱਦ ਤੇ ਆਰ ਤੋਂ, ਇਹ ਸਾਰੇ ਪਹਿਲੂ ਅਜੇ ਸਵਾਲ ਜਿਉਂਦੇ ਤਿਉਂ ਖੜੇ ਨੇ।
ਜੀ। ਅੰਤਰਰਾਸ਼ਟਰੀ ਮੀਡੀਆ ਦੇ ਵਿੱਚ ਜਿਸ ਹਿਸਾਬ ਦੇ ਨਾਲ ਇਸ ਚੀਜ਼ ਨੂੰ ਕਵਰ ਕੀਤਾ ਜਾ ਰਿਹਾ ਜੀ, ਜਿਹੜੀਆਂ ਸੁਰਖੀਆਂ ਬਣ ਰਹੀਆਂ ਨੇ ਨਾ ਕਿ ਦਿੱਲੀ ਦੇ ਵਿੱਚ ਇਹ ਬੰਬ ਧਮਾਕਾ ਹੋਇਆ, ਮੌਤਾਂ ਹੋਈਆਂ, ਉਹ ਤੋਂ ਇੱਕ ਦਿਨ ਪਹਿਲਾਂ ਇਸਲਾਮਾਬਾਦ ਦੇ ਵਿੱਚ ਵੀ ਬੰਬ ਧਮਾਕਾ ਹੁੰਦਾ, ਉੱਥੇ ਵੀ ਜਾਨਾਂ ਗਈਆਂ ਨੇ। ਵੀ ਉੱਧਰੋਂ ਪਾਕਿਸਤਾਨ ਵੱਲੋਂ ਉਸ ਬੰਬ ਧਮਾਕੇ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਇੰਡੀਆ ਵੱਲੋਂ ਇਸ ਬੰਬ ਧਮਾਕੇ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜਿਹੜਾ ਉਹ ਵਾਲਾ ਪਹਿਲੂ ਹੈ ਕਿ ਉਹ ਵੀ ਕਿਸੇ ਹਿਸਾਬ ਦੇ ਨਾਲ ਇਹ ਗੱਲਾਂ ਆਪਸ 'ਚ ਜੁੜਦੀਆਂ ਨੇ, ਕੁਝ ਪ੍ਰਤੀਤ ਹੁੰਦਾ, ਕਿਉਂਕਿ ਹਾਲਾਤ ਤਾਂ ਦੋਹੇ ਪਾਸੇ, ਉੱਧਰ ਪਾਕਿਸਤਾਨ ਦੀ ਰਾਜਧਾਨੀ ਉੱਥੇ ਹਮਲਾ ਹੁੰਦਾ, ਅਗਲੇ ਦਿਨ ਭਾਰਤ ਦੀ ਰਾਜਧਾਨੀ 'ਚ ਹਮਲਾ ਹੋ ਜਾਂਦਾ।
ਇਹ ਬਹੁਤ ਬਿਲਕੁਲ ਇਹ ਬਹੁਤ ਫਿਕਰਮੰਦੀ ਵਾਲੀ ਸਥਿਤੀ ਹੈ। ਮੈਂ ਤਾਂ ਹੀ ਕਹਿ ਰਿਹਾ ਕਿ ਜੇ ਬਦਲਾ ਬਦਲਾ ਦੀ ਖੇਡ ਹੈ ਤਾਂ ਫਿਰ ਫਿਕਰ ਹੈ, ਫਿਰ ਰੁਕੇਗੀ ਕਿੱਥੇ?
ਹੂੰ ਹੂੰ
ਸਵਾਲ ਇਹ ਹੈ। ਤੇ ਜੇ ਕਿਸੇ ਇੱਕ ਧਿਰ ਦੀ ਉਹ ਸਾਜ਼ਿਸ਼ ਹੈ ਇੱਕ ਦੂਜੇ ਨੂੰ ਬਦਨਾਮ ਕਰਨ ਦੇ ਲਈ, ਫਿਰ ਵੀ ਜਾਂਚ ਦਾ ਵਿਸ਼ਾ ਹੈ। ਤੇ ਜੇ ਉਹ ਸਾਡਾ ਨਾਂ ਲਾਈ ਜਾਣ, ਅਸੀਂ ਉਹਨਾਂ ਦਾ ਨਾਂ ਲਾਈ ਜਾਵੇ, ਤੇ ਕਰ ਕੌਣ ਰਿਹਾ, ਇਹ ਸੱਚ ਕਿਵੇਂ ਪਤਾ ਲੱਗੂਗਾ? ਬਹੁਤ ਸਵਾਲ ਖੜੇ ਨੇ ਅਜੇ, ਬਹੁਤ ਕੁਝ ਇਸ ਸਵਾਲਾਂ ਦੇ ਜਵਾਬ ਮਿਲਣੇ ਔਖੇ ਨੇ।
ਜੀ ਜੀ ਜੀ।
ਅੱਜ ਦੀ ਅਜੋਕੀ ਸਿਸਟਮ ਦੇ ਵਿੱਚ, ਅਜੋਕੀ ਰਾਜਨੀਤੀ ਦੇ ਸਿਸਟਮ ਦੇ ਵਿੱਚ ਤੁਹਾਨੂੰ ਸਹੀ ਸਵਾਲ ਦਾ ਸਹੀ ਜਵਾਬ ਮਿਲਣਾ ਬਹੁਤ ਮੁਸ਼ਕਲ ਹੈ।
ਹੂੰ। ਦੀਪਕ ਜੀ, ਤਰਨ ਤਾਰਨ ਬਾਰੇ ਗੱਲ ਕਰੀਏ, ਤਰਨ ਤਾਰਨ ਕਿਹਨੂੰ ਤਾਰੇਗਾ?
ਹੁਣ ਤਾਂ ਦਿਨ ਇੱਕ ਰਹਿ ਗਿਆ ਜੀ ਸਾਡੇ ਹਿਸਾਬ ਨਾਲ ਤਾਂ, ਅੱਜ 12 ਤਰੀਕ ਸਾਡੀ ਤਾਂ ਮੁੱਕ ਗਈ, 13 ਸਵੇਰ ਨੂੰ ਚੜ੍ਹ ਜਾਣੀ ਹੈ, 14 ਨੂੰ ਨਤੀਜੇ ਆ ਜਾਣੇ।
ਹੂੰ ਜੀ।
ਸੋ 14 ਨੂੰ ਜਦੋਂ ਇਸ ਸਮੇਂ ਆਪਾਂ ਗੱਲ ਕਰਾਂਗੇ ਤਦ ਲਗਭਗ ਮਤਲਬ ਕਿ ਉਹ ਨਤੀਜੇ ਤਾਂ ਸਵੇਰੇ ਸਾਝਰੇ ਆ ਜਾਣੇ, ਤਦ ਮਤਲਬ ਸਪਸ਼ਟ ਹੋਊਗਾ ਕਿਹੜਾ ਤਰ ਗਿਆ ਤੇ ਕਿਹੜੇ ਹੜ ਗਏ, ਕਿਹੜੇ ਡੁੱਬ ਗਏ।
ਹੂੰ ਹੂੰ
ਪਰ ਜਿਵੇਂ ਆਪਾਂ ਜੇ ਉੱਥੇ ਗੱਲ ਕਰੀਏ, ਦੋ ਮਹਿਲਾ ਉਮੀਦਵਾਰ ਸਣੇ 15 ਉਮੀਦਵਾਰਾਂ ਦਾ ਭਵਿੱਖ ਇਸ ਸਮੇਂ ਈਵੀਐਮ 'ਚ ਕੈਦ ਹੈ।
ਹੂੰ
ਪਰ ਜਦੋਂ ਮੈਂ ਵੋਟ ਪਰਸੈਂਟ ਵਾਲੇ ਪਾਸੇ ਦੇਖਦਾ ਤਾਂ ਪਿਛਲੇ ਸਾਲਾਂ ਦੇ ਮੁਕਾਬਲੇ ਕਾਫੀ ਘੱਟ ਹੈ। 61% ਵੋਟ ਲਗਭਗ ਪੋਲ ਹੋਈ ਹੈ, ਜਦੋਂ ਕਿ ਜਦੋਂ ਆਮ ਚੋਣਾਂ ਸੀ ਵਿਧਾਨ ਸਭਾ ਦੀਆਂ 2022 ਦੀਆਂ, ਤਾਂ ਉਸ ਸਮੇਂ 66% ਤੱਕ ਵੋਟ ਪੋਲ ਹੋਇਆ ਸੀ। ਉਹ ਤੋਂ ਪਹਿਲਾਂ ਵੀ 63, 64, 65 ਇਦਾਂ ਵੋਟ ਪੋਲ ਹੁੰਦਾ ਰਿਹਾ। ਸੋ ਵੋਟ ਘੱਟ ਤੋਂ ਸੱਤਾਧਾਰੀ ਧਿਰ ਥੋੜੀ ਜਿਹੀ ਖੁਸ਼ ਹੈ ਕਿ ਠੀਕ ਹੈ, ਘੱਟ ਵੋਟ ਹੈ, ਇਹਦਾ ਮਤਲਬ ਆਪਣੇ ਖਿਲਾਫ ਉਹੀ ਜਿਹਾ ਕੋਈ ਨਹੀਂ ਜਿਹੋ ਜਿਹਾ ਮਾਹੌਲ ਬਣਾਇਆ ਜਾ ਰਿਹਾ।
ਹੂੰ ਹੂੰ
ਪਰ ਸੱਤਾਧਾਰੀ ਧਿਰ ਨੂੰ ਫਿਕਰ ਵੀ ਹੈਗਾ। ਫਿਕਰ ਦੋ ਗੱਲਾਂ ਦਾ।
ਹੂੰ
ਇੱਕ ਫਿਕਰ ਉਹ ਹੈ ਕਿ ਜੇ ਉੱਥੇ ਲਹਿਰ ਚੱਲ ਗਈ ਅੰਮ੍ਰਿਤਪਾਲ ਵਾਲੇ ਪਹਿਲੂ ਵਾਂਗ, ਫਿਰ ਤਾਂ ਮਨਦੀਪ ਲੈ ਗਿਆ।
ਹੂੰ ਹੂੰ
ਜਿਵੇਂ ਅੰਮ੍ਰਿਤਪਾਲ ਦੇ ਹੱਕ ਚੱਲ ਗਈ ਸੀ ਲੋਕ ਸਭਾ ਦੇ ਸਮੇਂ, ਫਿਰ ਤਾਂ ਮਨਦੀਪ ਲੈ ਗਿਆ। ਤੇ ਦੂਸਰਾ ਫਿਕਰ ਉਹਨਾਂ ਨੂੰ ਇਸ ਗੱਲ ਦਾ ਕਿ ਅਕਾਲੀ ਦਲ ਬਾਦਲ ਧਿਰ ਨੇ ਮਜ਼ਬੂਤੀ ਫੜੀ ਹੈ।
ਜੀ।
ਜਦੋਂ ਕਿ ਵਿਜੇ ਜੀ, ਸੱਤਾਧਾਰੀ ਧਿਰ ਕੋਲ ਜਿਮਨੀ ਚੋਣ ਦੇ ਵਿੱਚ ਚੋਣ ਜਿੱਤਣ ਦਾ ਬਹੁਤ ਜ਼ਿਆਦਾ ਚਾਂਸ ਹੁੰਦਾ ਹੈ।
ਹੂੰ
ਉਹਦੇ ਕਾਰਨ ਸਾਰੀ ਸਰਕਾਰ ਦੀ, ਸਾਰੀ ਮਸ਼ੀਨਰੀ ਦੀ, ਸਾਰੇ ਤੰਤਰ ਜੰਤਰ ਦੀ ਸਾਰੀ ਤਾਕਤ ਇੱਕ ਥਾਂ ਝੋਂਕਣੀ ਹੁੰਦੀ ਹੈ। ਲੋਕਾਂ ਦੇ ਕੰਮ ਵੀ ਕਰਾਉਣੇ, ਤੁਸੀਂ ਡਰਾਉਣਾ ਧਮਕਾਉਣਾ ਵੀ ਹੈ, ਤੁਸੀਂ ਪੁਲਿਸ ਤੰਤਰ ਵੀ ਵਰਤਣਾ, ਤੁਸੀਂ ਸਿਵਲ ਪ੍ਰਸ਼ਾਸਨ ਵੀ ਵਰਤਣਾ ਹੈ, ਤੁਸੀਂ ਪਹੁੰਚ ਅਪਰੋਚ ਵੀ ਵਰਤਣੀ ਹੈ। ਉਹ ਮਨੀਸ਼ ਸਿਸੋਦੀਆ ਵਾਲਾ ਫਾਰਮੂਲਾ ਵਰਤਦੇ ਨੇ ਅੱਜ ਕੱਲ੍ਹ, ਇਹ ਹੈ ਨਾ, ਸਾਮ ਦਾਮ ਦੰਡ ਭੇਦ, ਕੁੱਟ ਮਾਰ, ਲੜਾਈ ਝਗੜਾ, ਕਹਿੰਦਾ ਜੋ ਕਰਨਾ ਪਵੇ ਕਰਾਂਗੇ। ਸੋ ਇਸ ਲਈ ਉਹ ਵੀ ਸਾਰਾ ਚੱਲਿਆ। ਤੋ ਉਹ ਸਾਰੇ ਤਰੀਕਿਆਂ ਦੇ ਮਾਮਲੇ ਨੂੰ ਜਦੋਂ ਦੇਖਦੇ ਹੋ ਤੇ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਚੋਣ ਲੜੀ ਹੈ, ਪੰਜਾਬ ਨੂੰ ਇੱਕ ਪਾਸੇ ਛੱਡ ਕੇ, ਯੂਨੀਵਰਸਿਟੀ ਨੂੰ ਇੱਕ ਪਾਸੇ ਛੱਡ ਕੇ, ਮਤਲਬ ਯੂਨੀਵਰਸਿਟੀ ਦੇ ਮਾਮਲੇ ਤੇ ਹੁਣ ਤਾਂ ਜਾ ਸਕਦੇ ਸੀ। ਅੱਜ ਬੈਠਕ ਸੀ ਵਾਈਸ ਚਾਂਸਲਰ ਨਾਲ ਵਿਦਿਆਰਥੀਆਂ ਦੀ, ਜਿਹੜੇ ਲੜਾਈ ਲੜ ਰਹੇ ਨੇ, ਤੇ ਵਿਦਿਆਰਥੀ ਕੀ ਮੰਗ ਕਰ ਰਹੇ ਨੇ ਜੀ ਕਿ ਸੈਨੇਟ ਚੋਣਾਂ ਦੀ ਤਰੀਕ ਐਲਾਨੋ, ਨੋਟੀਫਿਕੇਸ਼ਨ ਕਰੋ।
ਹੂੰ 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 ਹੂੰ
ਪਰ ਜਿਹੜੀ ਦੂਜੀ ਧਿਰ ਹੈ ਉਹ ਕੇਂਦਰੀਕਰਨ ਦੇ ਹਵਾਲੇ ਨਾਲ ਇਹ ਗੱਲ ਪੁੱਛਦੀ ਹੈ ਵੀ ਕਿ ਸੂਬਾ ਫੰਡ ਤਾਂ ਦਿੰਦਾ ਨਹੀਂ ਜੀ ਤੁਹਾਡਾ, ਕਿ ਦੱਸੋ ਜੀ ਅਸੀਂ ਕਿਉਂ ਨਾ ਕਰੀਏ।
ਰਾਈਟ।
ਤਾਂ ਹੁਣ ਇਹ ਫੰਡ ਦਾ ਜਵਾਬ ਵਿਦਿਆਰਥੀਆਂ ਨੂੰ ਦੇਣਾ ਸੀ ਕਿ ਸਰਕਾਰ ਨੇ ਦੇਣਾ ਸੀ?
ਜੀ।
ਸੋ ਸਰਕਾਰ ਕਿਉਂ ਨਹੀਂ ਉੱਥੇ ਅੱਪੜਦੀ, ਮੁੱਖ ਮੰਤਰੀ ਸਾਹਿਬ ਕਿਉਂ ਨਹੀਂ ਜਾਂਦੇ? ਇਹ ਸਾਰੇ ਸਵਾਲ ਖੜੇ ਨੇ। ਸੋ ਇਸ ਲਈ ਉਹ ਸਾਰਿਆਂ ਨੂੰ ਛੱਡ ਕੇ ਪੰਜਾਬ ਦੇ ਮੁੱਦਿਆਂ ਨੂੰ ਤੁਸੀਂ ਤਰਨ ਤਾਰਨ ਬੈਠੇ ਸੀ। ਸੋ ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਦੀਆਂ ਵੋਟਾਂ ਪੈਣ ਤੱਕ ਸਰਕਾਰ ਕੋਲ ਐਜ ਹੈ, ਪਰ ਉਹ ਐਜ ਨਤੀਜੇ 'ਚ ਬਦਲਦਾ ਕਿ ਨਹੀਂ ਬਦਲਦਾ, ਕਿਉਂਕਿ ਪੰਥਕ ਧਿਰ ਦੇ ਉਮੀਦਵਾਰ ਮਨਦੀਪ ਨੇ ਮੁਕਾਬਲਾ ਵੀ ਦਿੱਤਾ ਔਰ ਮੰਨਿਆ ਜਾ ਰਿਹਾ ਕਿ ਉਹ ਚਾਹੇ ਕਿਸੇ ਮੁੱਦਾ ਆਧਾਰਿਤ ਨਾ ਲੜਿਆ ਹੋਵੇ, ਪਰ ਉਹ ਲਹਿਰ ਆਧਾਰਿਤ ਜ਼ਰੂਰ ਲੜਿਆ।
ਹੂੰ ਹੂੰ ਜੀ।
ਸੋ ਹੁਣ ਉਹ ਲਹਿਰ ਦਾ ਅਸਰ ਉਹਨੂੰ ਕਿੱਥੇ ਤੱਕ ਲੈ ਕੇ ਜਾਂਦਾ, ਇਹ ਸਵਾਲ ਹੈਗਾ। ਪਰ ਇਹ ਦੋ ਕੋਣਾ ਮੁਕਾਬਲਾ ਨਹੀਂ ਬਣਿਆ। ਅਖੀਰਲੇ ਦਿਨ ਤੱਕ ਲਿਆਉਂਦਿਆਂ ਲਿਆਉਂਦਿਆਂ ਸੁਖਬੀਰ ਬਾਦਲ ਦੀ ਧਿਰ ਨੂੰ ਤਿਕੋਣਾ ਮੁਕਾਬਲਾ ਬਣਾਉਣ 'ਚ ਕਾਮਯਾਬ ਹੋਈ ਹੈ। ਵਿਜੇ ਜੀ, ਜਦੋਂ ਚੋਣ ਸ਼ੁਰੂ ਹੋਈ ਸੀ ਤਾਂ ਅਕਾਲੀ ਦਲ ਕਾਫੀ ਪਛੜ ਕੇ ਚੱਲ ਰਿਹਾ ਸੀ।
ਹੂੰ ਹੂੰ
ਕਾਂਗਰਸ ਇੱਥੇ ਅਕਾਲੀ ਦਲ ਦੇ ਮੁਕਾਬਲੇ ਆਪਣੇ ਆਪ ਨੂੰ ਮਜ਼ਬੂਤ ਦੇਖ ਰਹੀ ਸੀ।
ਬੀਜੇਪੀ ਔਰ ਅਕਾਲੀ ਦਲ 'ਚ ਮੁਕਾਬਲਾ ਮੰਨਿਆ ਜਾ ਰਿਹਾ ਸੀ ਕਿ ਲੋਕ ਸਭਾ ਚੋਣਾਂ 'ਚ ਤਾਂ ਅਕਾਲੀ ਦਲ ਬੀਜੇਪੀ ਤੋਂ ਵੀ ਪਛੜ ਗਿਆ ਸੀ।
ਹੂੰ ਹੂੰ
ਸੋ ਇਸ ਲਈ ਮਤਲਬ ਕਿ ਪੂਰੇ ਪੰਜਾਬ ਦੀਆਂ ਸੀਟਾਂ ਤੇ ਜ਼ਿਆਦਾਤਰ ਅਕਾਲੀ ਦਲ ਪਿੱਛੇ ਰਿਹਾ ਇੱਕ ਦੋ ਹਲਕਿਆਂ ਨੂੰ ਛੱਡ ਕੇ, ਤਾਂ ਉਹਦੇ ਲਈ ਅਕਾਲੀ ਦਲ ਲਈ ਚੁਣੌਤੀ ਸੀ। ਪਰ ਚੋਣ ਅਖੀਰ ਤੱਕ ਜਿਵੇਂ ਸੁਖਬੀਰ ਬਾਦਲ ਨੇ ਲੜੀ ਹੈ, ਜਿਹੜੇ ਤਰੀਕੇ ਨਾਲ ਲੜੀ ਹੈ, ਜਿਵੇਂ 2027 ਨੂੰ ਧਿਆਨ 'ਚ ਰੱਖ ਕੇ ਲੜੀ ਹੈ, ਤਾਂ ਉਹ ਇਸ ਨੂੰ ਤਿਕੋਣੇ ਮੁਕਾਬਲੇ ਤੱਕ ਲੈ ਗਈ ਸੋ ਹੁਣ ਆਮ ਆਦਮੀ ਪਾਰਟੀ ਤੇ ਪੰਥਕ ਉਮੀਦਵਾਰ ਤੇ ਬਾਦਲ ਧਿਰ ਦਾ ਉਮੀਦਵਾਰ, ਇਹਨਾਂ 'ਚ ਮੁਕਾਬਲਾ ਦੇਖਿਆ ਜਾ ਰਿਹਾ।
ਜੀ।
ਹੁਣ ਸਵਾਲ ਇਹ ਵੀ ਹੈ ਕਿ ਨਤੀਜੇ 'ਚ ਜਿੱਤਣਾ ਇੱਕ ਨੇ ਹੈ, ਪਰ ਦੋਏ ਉਮੀਦਵਾਰਾਂ ਦਾ, ਅਕਾਲੀ ਦਲ ਬਾਦਲ ਦਾ ਔਰ ਪੰਥਕ ਉਮੀਦਵਾਰ ਦਾ ਮੁਕਾਬਲਾ ਇਕੱਲਾ ਜਿੱਤ ਲਈ ਨਹੀਂ ਹੈ, ਆਪਸ ਦੇ ਵਿੱਚ ਵੀ ਹੈ।
ਹੂੰ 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 ਹੂੰ
ਸੋ ਜੇ ਤਾਂ ਇਹਨਾਂ ਚੋਂ ਕੋਈ ਜਿੱਤਦਾ ਤਾਂ ਦੂਜੇ ਨੰਬਰ ਤੇ ਕੌਣ, ਸਵਾਲ ਇਹ ਹੈ।
ਜੀ।
ਜੇ ਸੱਤਾਧਾਰੀ ਧਿਰ ਜਿੱਤਦੀ ਹੈ ਤਾਂ ਦੂਜੇ ਤੀਜੇ ਤੇ ਕੌਣ, ਸਵਾਲ ਇਹ ਹੈ। ਉਹਨਾਂ ਦਾ ਇੱਕ ਚੋਣ ਜਿੱਤਣ ਲਈ ਮੁਕਾਬਲਾ, ਇੱਕ ਆਪਸ ਵਿੱਚ ਮੁਕਾਬਲਾ ਕਿ ਅਕਾਲੀ ਦਲ ਧੜਾ ਕਿਹੜੀ ਧਿਰ ਪ੍ਰਵਾਨ ਚੜ੍ਹੇ, ਇਸ ਲਈ ਜਦੋਜਹਿਦ ਹੈ।
ਹੂੰ
ਸੋ ਇਹ ਸਾਰੇ ਦੇ ਵਿੱਚ ਜੇ ਸਭ ਤੋਂ ਜ਼ਿਆਦਾ ਇਸ ਚੋਣਾਂ 'ਚ ਕਿਸੇ ਦੀ ਗਿਰਾਵਟ ਆਈ ਹੈ ਤਾਂ ਉਹ ਕਾਂਗਰਸ ਦੀ ਆਈ ਹੈ। ਰਾਜਾ ਵੜਿੰਗ ਦੇ ਬੋਲ, ਕਦੇ ਬੂਟਾ ਸਿੰਘ ਨੂੰ ਲੈ ਕੇ, ਕਦੇ ਮਤਲਬ ਹਿੰਦੁਸਤਾਨ ਦੇ ਤੇ ਆ ਇੱਦਾਂ, ਤੇ ਕਦੇ ਫੋਟੋ ਲਾਉਣ ਨੂੰ ਲੈ ਕੇ ਭਾਈ ਜੈਤਾ ਜੀ ਦੇ ਹਵਾਲੇ ਨਾਲ, ਉਹ ਸਾਰੇ ਕਿੰਨੇ ਹੀ ਮੁੱਦਿਆਂ ਤੇ, ਫਿਰ ਉਹ ਜੂੜਿਆਂ ਨੂੰ ਫੜਨ ਦੇ ਹਵਾਲੇ ਨਾਲ, ਮਤਲਬ ਕਿ ਇਹ ਸਾਰਾ ਉਹਨਾਂ ਦੇ ਲਈ ਚੁਣੌਤੀ ਬਣਿਆ। ਕਾਂਗਰਸ ਦਾ ਮੁਕਾਬਲਾ ਹੁਣ ਚੌਥੇ ਪੰਜਵੇਂ ਨੰਬਰ ਦੇ ਲਈ ਬੀਜੇਪੀ ਨਾਲ, ਤੇ ਪਹਿਲੇ ਤਿੰਨ ਮੁਕਾਬਲਿਆਂ ਦੇ ਵਿੱਚ ਇਹ ਤਿੰਨ ਧਿਰਾਂ ਨੇ, 14 ਨੂੰ ਪਤਾ ਲੱਗ ਜੂਗਾ ਜੀ ਕਿਹੜਾ ਤਰਦਾ।
ਹੂੰ ਹੂੰ ਬਿਹਾਰ 'ਚ ਕੀ ਹੋ ਰਿਹਾ ਜੀ? ਐਗਜ਼ਿਟ ਪੋਲ ਨੇ ਬਣਾਤੀ NDA ਦੀ ਸਰਕਾਰ।
ਹਾਂ ਬਿਲਕੁਲ ਜੀ, ਐਗਜ਼ਿਟ ਪੋਲ ਨੇ ਤਾਂ ਸਪਸ਼ਟ ਬਣਾਤੀ, ਸਪਸ਼ਟ ਤੋਂ ਵੀ ਗਾਹਾਂ ਬਣਾਤੀ ਖਾਸੀ।
ਹੂੰ
ਜਦੋਂ ਵੋਟਾਂ ਪੈਣ ਤੋਂ ਇੱਕ ਦਿਨ ਪਹਿਲਾਂ ਵਿਰੋਧੀ ਧਿਰ ਦਾ ਲੀਡਰ ਰਾਹੁਲ ਗਾਂਧੀ ਗੱਲ ਕਰ ਰਿਹਾ ਸੀ, ਤੇ ਉਸ ਦਿਨ ਆਪਾਂ ਇੱਕ ਗੱਲ ਕੀਤੀ ਸੀ ਕਿ ਰਾਹੁਲ ਗਾਂਧੀ ਹੋਰਾਂ ਨੇ ਇਹ ਕਿਹਾ ਕਿ ਜਿਵੇਂ ਹਰਿਆਣੇ 'ਚ ਇਹਨਾਂ ਨੇ ਕੀਤਾ ਵੋਟ ਚੋਰੀ, ਐਦਾਂ ਹੀ ਇਹ ਬਿਹਾਰ 'ਚ ਵੀ ਕਰਨਗੇ।
ਹੂੰ
ਤੇ ਉਸ ਦਿਨ ਆਪਾਂ ਗੱਲ ਕਰ ਰਹੇ ਸੀ ਕਿ ਕੀ ਇਹ ਸਿਆਸੀ ਦਾਅ ਏ ਆਪਣੇ ਸਮਰਥਕਾਂ 'ਚ ਉਤਸ਼ਾਹ ਭਰਨ ਲਈ ਕਿ ਪੂਰੇ ਡਟ ਜਾਓ, ਜਾਂ ਇਹ ਸਰੈਂਡਰ ਹੈ ਕਿ ਅਸੀਂ ਤਾਂ ਹਾਰੇ ਹੀ ਖੜੇ ਹਾਂ, ਆਪੇ ਪਹਿਲਾਂ ਹੀ ਮੰਨ ਲਓ।
ਹੂੰ
ਹੁਣ ਕੁਝ ਸੋਸ਼ਲ ਮੀਡੀਆ ਇਹ ਦਮ ਭਰ ਰਹੇ ਸੀ ਕਿ ਐਤਕੀਂ ਮਹਾਗਠਜੋੜ ਪੂਰੇ ਮੁਕਾਬਲੇ 'ਚ ਹੈ,
ਹੂੰ
ਕਿ ਜੇ ਉਹ ਮੁਕਾਬਲੇ ਦੇ ਵਿੱਚ ਹੈ ਤਾਂ ਵੀ ਉਹਨਾਂ ਨੂੰ ਫਿਕਰ ਇਸ ਗੱਲ ਦਾ ਸੀ ਕਿ ਸਾਡੇ ਵਾਲੀਆਂ ਤਾਂ ਵੋਟਾਂ ਤਾਂ ਕੱਟੀ ਬੈਠੇ ਨੇ ਕਿੰਨੀਆਂ ਜ਼ਿਆਦਾ, ਤੇ ਇਸ ਲਈ ਫਿਰ ਇਹ ਵੋਟ ਪਰਸੈਂਟ ਵਧਣ ਦਾ ਸਾਨੂੰ ਫਾਇਦਾ ਹੋਊ ਜ਼ਿਆਦਾ।
ਹੂੰ
ਜੇ ਵੋਟ ਪਰਸੈਂਟ ਵਧੇ ਤਾਂ ਇਹਦਾ ਮਤਲਬ ਸਰਕਾਰ ਦਾ ਨੁਕਸਾਨ ਹੁੰਦਾ, ਵਿਰੋਧੀ ਧਿਰ ਦਾ ਫਾਇਦਾ ਹੁੰਦਾ, ਮੰਨਿਆ ਜਾਂਦਾ।
ਹੂੰ
ਵੋਟ ਪਰਸੈਂਟ ਵੱਧ ਗਿਆ, ਬਿਹਾਰ ਦੇ ਇਤਿਹਾਸ ਦੇ ਵਿੱਚ ਇੰਨੀ ਵੋਟ ਲੰਮੇ ਸਮੇਂ ਬਾਅਦ ਪੋਲ ਹੋਈ ਹੈ, 20-22 ਸਾਲ ਬਾਅਦ ਸ਼ਾਇਦ।
ਜੀ।
ਸੋ ਇਸ ਲਈ ਕਹਿੰਦੇ ਕਿ ਜੇ ਇਹ ਸਵਾਲ ਹੈ ਤਾਂ ਫਿਰ ਮਹਾਗਠਜੋੜ ਨੂੰ ਫਾਇਦਾ ਕਿਉਂ ਨਹੀਂਗਾ। ਹੁਣ ਐਗਜ਼ਿਟ ਪੋਲ ਕੀ ਇਹ ਸੱਚਮੁੱਚ ਨਤੀਜਿਆਂ ਵਾਲੇ ਪੋਲ ਨੇ ਜਾਂ ਇਹ ਮਾਹੌਲ ਬਣਾਉਣ ਲਈ ਨੇ, ਕਿ ਤਾਂ ਕਿ ਜੇ ਨਤੀਜੇ ਇੰਜ ਦੇ ਵੀ ਆਉਣ ਕਿ ਲਓ ਜੀ ਬੀਜੇਪੀ ਜਿੱਤ ਗਈ, ਤਾਂ ਵੋਟ ਪਾਉਣ ਵਾਲੇ ਨੂੰ ਇਹ ਨਾ ਲੱਗੇ ਕਿ ਯਾਰ ਮੈਂ ਤਾਂ ਵੋਟ ਕੁਝ ਹੋਰ ਪਾਈ ਸੀ, ਨਤੀਜਾ ਕੁਝ ਹੋਰ ਕਿਉਂ?
ਹੂੰ
ਉਹਨੂੰ ਪਹਿਲਾਂ ਹੀ ਮਾਹੌਲ ਬਣਾ ਦਈਏ ਕਿ ਇਦਾਂ ਹੀ ਹੋਣਾ, ਕੀ ਇਹ ਹੈ?
ਹੂੰ ਜੀ।
ਪਰ ਜਦੋਂ ਮੈਂ ਐਗਜ਼ਿਟ ਪੋਲ ਦੇਖ ਰਿਹਾ ਸੀ ਵਿਜੇ ਜੀ, ਮੈਂ 7-8 ਐਗਜ਼ਿਟ ਪੋਲ ਦੇਖੇ, ਉਹਦੀ ਮੈਂ ਐਵਰੇਜ ਕੱਢ ਰਿਹਾ ਸੀ, ਤਾਂ ਐਵਰੇਜ ਐਨਡੀਏ ਨੂੰ 154 ਸੀਟਾਂ ਦੇ ਰਹੇ ਨੇ ਐਗਜ਼ਿਟ ਪੋਲ।
ਹੂੰ ਹੂੰ ਹੂੰ
ਮਤਲਬ ਇੱਕ ਐਗਜ਼ਿਟ ਪੋਲ ਇਹੋ ਜਿਹਾ ਜਿਹੜਾ ਸਭ ਤੋਂ ਘੱਟ ਸੀਟਾਂ ਦੇ ਰਿਹਾ ਹੈ, ਮਤਲਬ 130 ਸੀਟਾਂ ਘੱਟੋ ਘੱਟ।
ਹੂੰ ਹੂੰ
ਤੇ ਜੇ ਉਹ ਐਗਜ਼ਿਟ ਪੋਲ ਦੇ ਵਿੱਚ ਚਾਣਕਿਆ ਵਾਲਾ ਜਿਹੜਾ ਐਗਜ਼ਿਟ ਪੋਲ ਹੈ ਉਹ ਸਭ ਤੋਂ ਘੱਟ ਐਨਡੀਏ ਨੂੰ 130 ਸੀਟਾਂ ਦੇ ਰਿਹਾ, ਤਾਂ ਉਹ ਨੈਚੁਰਲੀ ਹੈ ਮਹਾਗਠਜੋੜ ਨੂੰ ਸਭ ਤੋਂ ਵੱਧ ਵੀ ਉਹੀ ਦੇ ਰਿਹਾ ਹੋਣਾ ਫਿਰ ਦੂਏ ਪਾਸੇ, ਤੇ ਉਹ ਮਹਾਗਠਜੋੜ ਨੂੰ 108 ਸੀਟਾਂ ਦੇ ਰਿਹਾ।
ਜੀ।
ਮਤਲਬ ਇੱਧਰ ਘੱਟ ਸੀਟਾਂ 130 ਨੇ ਤੇ ਉੱਧਰ ਵੱਧ ਤੋਂ ਵੱਧ ਸੀਟਾਂ 108 ਨੇ।
ਹੂੰ
ਤੇ ਇੱਧਰ ਸਭ ਤੋਂ ਵੱਧ ਸੀਟਾਂ ਪੋਲ ਡਾਇਰੀ ਨੇ ਦਿੱਤੀਆਂ ਆਪਣੇ ਉਹਦੇ ਵਿੱਚ, ਜਿਨ੍ਹਾਂ ਨੇ 184 ਸੀਟਾਂ ਦਿੱਤੀਆਂ ਐਨਡੀਏ ਨੂੰ। ਤੇ ਜੇ ਇੱਧਰ ਵੱਧ ਨੇ ਤਾਂ ਉੱਧਰ ਸਭ ਤੋਂ ਘੱਟ ਹੋਣੀਆਂ। ਉੱਧਰ ਇਹੀ ਪੋਲ ਡਾਇਰੀ ਮਹਾਗਠਜੋੜ ਨੂੰ 32 ਸੀਟਾਂ ਦੇ ਰਹੀ ਹੈ।
ਹੂੰ
ਮਤਲਬ ਐਨਡੀਏ ਨੂੰ ਸਾਰੇ ਐਗਜ਼ਿਟ ਪੋਲ ਦੇ ਵਿੱਚ 130 ਤੋਂ ਲੈ ਕੇ 184 ਤੱਕ ਸੀਟਾਂ ਮਿਲ ਰਹੀਆਂ।
ਜੀ।
ਤੇ ਜੇ ਉਹਦੀ ਐਵਰੇਜ ਕੱਢੋ ਤਾਂ 154 ਸੀਟਾਂ ਬਣਦੀਆਂ, ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਬੀਜੇਪੀ 74 ਲੈ ਜੂਗੀ ਜੀ, ਜਨਤਾ ਦਲ ਯੂ 65 ਲੈ ਜੂਗੀ ਤੇ ਇਹਨਾਂ ਦੇ ਬਾਕੀ ਸਹਿਯੋਗੀ ਦਲ 15 ਲੈ ਜਾਣਗੇ, ਇੰਜ 154 ਬਣ ਜਾਣਗੇ। ਤੇ ਦੂਏ ਪਾਸੇ ਇਹੀ ਐਗਜ਼ਿਟ ਪੋਲ ਦੇ ਵਿੱਚ ਮਹਾਗਠਜੋੜ ਨੂੰ ਜੇ 30 32 ਤੋਂ ਲੈ ਕੇ 108 ਤੱਕ ਜਾ ਰਹੀਆਂ ਤਾਂ ਉਹਨਾਂ ਦੀ ਐਵਰੇਜ 82 ਬਣਦੀ ਹੈ।
ਹੂੰ ਜੀ।
ਤੇ ਜੋ 82 ਸੀਟਾਂ ਲੈ ਰਹੇ ਨੇ, ਕਹਿੰਦੇ ਜੀ 82 ਦੇ ਵਿੱਚ ਕਾਂਗਰਸ ਦੀਆਂ 12 ਨੇ ਤੇ ਰਾਸ਼ਟਰੀ ਜਨਤਾ ਦਲ ਲਾਲੂ ਵਾਲੇ ਦੀਆਂ 60 ਨੇ ਤੇ ਇਹਨਾਂ ਦੇ ਹੋਰ ਸਹਿਯੋਗੀ 12 ਨੇ। ਸੋ ਐਗਜ਼ਿਟ ਪੋਲ ਨੇ ਸਪਸ਼ਟ ਸਰਕਾਰ ਬਣਾਤੀ ਐਨਡੀਏ ਦੀ, 122 ਦਾ ਬਹੁਮਤ ਹੈ 243 ਦੇ ਵਿੱਚੋਂ, ਤੇ ਇਹਨਾਂ ਕੋਲ ਜੀ 154 ਜੇ ਆ ਰਹੀਆਂ ਨੇ ਤਾਂ ਸਰਕਾਰ ਤਾਂ ਬਣੀ ਹੈ। ਉਹ ਕਹਿੰਦੇ ਜੀ ਇਹਨਾਂ ਦੀਆਂ 28 ਪਲੱਸ ਹੋ ਗਈਆਂ ਤੇ ਜੀ ਦੂਜਿਆਂ ਦੀਆਂ 26 ਘਟ ਗਈਆਂ।
ਜੀ।
ਮਤਲਬ ਸਵਾਲ ਇਹ ਹੈ ਕਿ ਸਰਕਾਰ ਨੇ ਅਜਿਹਾ ਕੀ ਕੀਤਾ ਜਿਹਦੇ ਕਰਕੇ 28 ਵਧੀਆ ਨੇ ਤੇ ਵਿਰੋਧੀਆਂ ਅਜਿਹਾ ਕੀ ਨਹੀਂ ਕਰ ਸਕੇ ਕਿ ਉਹਨਾਂ ਦੀਆਂ ਉਲਟਾ ਘਟ ਗਈਆਂ ਨੇ। ਇਹ ਸਵਾਲ ਲੋਕਾਂ ਦੇ ਮਨਾਂ 'ਚ ਖੜਾ ਹੈ। ਸੋ ਹੁਣ ਜਿੱਥੇ 14 ਨੂੰ ਤਰਨਤਾਰਨ ਦੇ ਨਤੀਜੇ ਆਉਣਗੇ, ਉੱਥੇ ਬਿਹਾਰ 'ਚ ਕੌਣ ਤਰਦਾ ਜੀ ਇਹ ਵੀ ਦੇਖ ਲਾਂਗੇ।
ਜੀ।
ਪ੍ਰਸ਼ਾਂਤ ਕਿਸ਼ੋਰ ਉਹ ਕੀ ਰੋਲ ਨਿਭਾਉਂਦਾ, ਕਿਤੇ ਉਹ ਓਵੈਸੀ ਦਾ ਰੋਲ ਤਾਂ ਨਹੀਂ ਨਿਭਾ ਜਾਂਦਾ ਯੂਪੀ ਵਾਲਾ, ਹੈ ਨਾ? ਇਹ ਵੀ ਸਵਾਲ ਖੜਾ ਕਿ ਕੀ ਉਹ ਫਾਇਦਾ ਦੇ ਜਾਂਦਾ। ਮਨਪ੍ਰੀਤ ਬਾਦਲ, ਕਾਂਗਰਸ ਨੇ ਸਮਝਿਆ ਸੀ ਕਿ ਬਾਦਲਾਂ ਨੂੰ ਨੁਕਸਾਨ ਕਰੂਗਾ, ਬਾਦਲਾਂ ਨੂੰ ਫਾਇਦਾ, ਉਹ ਕਿਸੇ ਨੂੰ ਮਾਂ ਬਾਦੀ ਕਿਸੇ ਨੂੰ ਮਾਂ ਸਵਾਦੀ।
ਜੀ।
ਪ੍ਰਸ਼ਾਂਤ ਕਿਸ਼ੋਰ ਦੇਖਦੇ ਹਾਂ ਹੁਣ ਕਿਹਨੂੰ ਫਾਇਦੇਮੰਦ ਹੁੰਦਾ ਤੇ ਕਿਹਨੂੰ ਨੁਕਸਾਨ ਕਰਦਾ।
ਜੀ ਦੀਪਕ ਜੀ, ਇਹ ਦੱਸਿਓ, ਭੁੱਲਰ ਨੂੰ ਗੱਦਾ ਮਿਲੇਗਾ, ਪਰ ਭੁੱਲਰ ਕਿਸ ਕਿਸ ਨੂੰ ਮਿਲੇਗਾ? ਸਾਬਕਾ DIG ਦੇ ਨਾਲ ਸੰਬੰਧਿਤ ਕੀ ਅਪਡੇਟ ਆ?
ਬਿਲਕੁਲ ਜੀ, ਪਹਿਲਾਂ ਕ੍ਰਿਸ਼ਨੂ ਦਾ ਸੀਬੀਆਈ ਰਿਮਾਂਡ ਖਤਮ ਹੋਇਆ ਤੇ ਕ੍ਰਿਸ਼ਨੂ ਨੂੰ ਜਦੋਂ ਪੇਸ਼ ਕੀਤਾ ਤੇ ਉਦੋਂ ਸੀਬੀਆਈ ਨੇ ਰਿਮਾਂਡ ਨਹੀਂ ਮੰਗਿਆ ਤੇ ਉਹਨੂੰ ਜੁਡੀਸ਼ੀਅਲ ਹਿਰਾਸਤ 'ਚ ਭੇਜ ਦਿੱਤਾ 20 ਤਰੀਕ ਤੱਕ। ਪਰ ਉਹ ਲੰਗੜਾ ਲੰਗੜੂ ਕੇ ਜੇ ਤੁਰ ਰਿਹਾ ਸੀਗਾ ਤੇ ਕਹਿੰਦੇ ਜੀ ਮੈਡੀਕਲ ਕਰਾਇਆ, ਉਹ 'ਚ ਡਰਾਮਾ ਪਤਾ ਲੱਗਿਆ ਕਿ ਕੁਛ ਨਹੀਂਗਾ। ਫਿਰ ਲੰਘੇ ਕੱਲ ਜਿਵੇਂ ਹਰਚਰਨ ਭੁੱਲਰ ਦਾ ਰਿਮਾਂਡ ਖਤਮ ਹੋਇਆ ਤੇ ਉਹਨੂੰ ਜਦੋਂ ਪੇਸ਼ ਕੀਤਾ ਤੇ ਉਹਦਾ ਵੀ ਰਿਮਾਂਡ ਨਹੀਂ ਮੰਗਿਆ ਸੀਬੀਆਈ ਨੇ, ਤੇ ਉਸ ਨੂੰ ਵੀ ਹੁਣ 20 ਤਰੀਕ ਤੱਕ ਜੁਡੀਸ਼ੀਅਲ ਹਿਰਾਸਤ 'ਚ ਭੇਜ ਦਿੱਤਾ ਗਿਆ ਪਰ ਹਰਚਰਨ ਭੁੱਲਰ ਨੇ, ਉਹਨਾਂ ਦੇ ਵਕੀਲਾਂ ਨੇ ਅਦਾਲਤ 'ਚ ਇਹ ਗੱਲ ਰੱਖੀ ਕਿ ਵੀ ਉਹਨਾਂ ਨੂੰ ਪਿੱਠ ਦਰਦ ਦਾ ਮਸਲਾ ਹੈ, ਉਮਰ ਦਾ ਤਕਾਜ਼ਾ ਹੈ, ਇਸ ਲਈ ਉਹਨਾਂ ਨੂੰ ਗੱਦਾ ਜ਼ਰੂਰ ਦਿੱਤਾ ਜਾਵੇ।
ਜੀ।
ਤੇ ਸੀਬੀਆਈ ਅਦਾਲਤ ਨੇ ਕਿਹਾ ਵੀ ਕਿ ਪੁਲਿਸ ਮੈਨੂਅਲ 'ਚ ਦੇਖ ਲਓ, ਜੇ ਸਹੂਲਤ ਦਾ ਹੈਗਾ ਪ੍ਰਬੰਧ ਦਿੱਤਾ ਜਾ ਸਕਦਾ ਦੇ ਦਿਓ। ਸੋ ਹੁਣ ਹੋ ਸਕਦਾ ਗੱਦਾ ਤਾਂ ਮਿਲ ਜਾਵੇ ਜੀ, ਪਰ ਜੇ ਹਰਚਰਨ ਭੁੱਲਰ ਨੂੰ ਗੱਦਾ ਮਿਲ ਜਾਂਦਾ ਹੈ ਤਾਂ ਹਰਚਰਨ ਭੁੱਲਰ ਕਿਹਨੂੰ ਮਿਲੂਗਾ?
ਹੂੰ ਹੂੰ
ਇਹ ਸਵਾਲ ਇਸ ਲਈ ਹੈ ਕਿ ਈਡੀ ਪਹੁੰਚ ਗਈ ਜੀ ਸੀਬੀਆਈ ਦੇ ਦਫ਼ਤਰ
ਹੂੰ ਹੂੰ
ਤੇ ਕਹਿੰਦੇ ਜੀ ਸੀਬੀਆਈ ਤੋਂ ਉਹਨਾਂ ਨੇ ਸਾਰਾ ਰਿਕਾਰਡ, ਸਾਰੇ ਦਸਤਾਵੇਜ਼ ਕਰ ਲਏ ਇਕੱਠੇ।
ਹੂੰ
ਵੈਸੇ ਕਹਿੰਦੇ ਜੀ ਸੀਬੀਆਈ ਕਹਿ ਰਹੀ ਹੈ ਕਿ ਜਦੋਂ ਤੱਕ ਅਸੀਂ ਚਾਰਜ ਸ਼ੀਟ ਨਹੀਂ ਦਾਖਲ ਕਰ ਦਿੰਦੇ, ਅਸੀਂ ਤਦ ਤੱਕ ਕੁਝ ਨਹੀਂ ਕਿਸੇ ਨੂੰ ਦੇਣਾ।
ਹੂੰ
ਪਰ ਈਡੀ ਵੀ ਉਹਨਾਂ ਦੀ ਉੱਤੇ ਸੀਬੀਆਈ ਉਹਨਾਂ ਦੀ, ਜੇ ਉੱਪਰ ਵਾਲੇ ਆਕਾ ਦਾ ਹੁਕਮ ਹੋਊਗਾ ਤਾਂ ਦੋ ਦੋ ਵਾਰ ਵੀ ਦੇਣਗੇ ਦਸਤਾਵੇਜ਼, ਤਾਂ ਇੱਕ ਵਾਰ ਦਾ ਕੀ ਮਸਲਾ ਸੋ ਇਸ ਲਈ ਮੰਨਿਆ ਜਾ ਰਿਹਾ ਕਿ ਸੀਬੀਆਈ ਤੋਂ ਈਡੀ ਨੇ ਲਗਭਗ ਸਾਰੇ ਦਸਤਾਵੇਜ਼ ਦੇ ਫੋਟੋ ਸੈੱਟ ਲੈ ਲਏ ਨੇ
ਜੀ। ਹੂੰ
ਤੇ ਜਿਹਦੇ ਵਿੱਚ 50 ਦੇ ਕਰੀਬ ਨਾਮਾਂ ਦੀ ਸੂਚੀ ਹੈ।
ਹੂੰ ਹੂੰ
ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਵਿਜੇ ਕਿ ਉਹਦੇ ਵਿੱਚ 2 ਦਰਜਨ ਦੇ ਕਰੀਬ ਨਾਮ ਉਹ ਨੇ ਜਿਹੜੇ ਇਹਨਾਂ ਮਾਮਲਿਆਂ 'ਚ ਸ਼ਾਮਲ ਹੋਣ ਦੇ ਸ਼ੰਕੇ ਸ਼ੋਭੇ ਨੇ, ਰਿਸ਼ਵਤ ਲੈਣ ਦੇ, ਕਮਿਸ਼ਨ ਲੈਣ ਦੇ, ਦਲਾਲ ਦੀ ਭੂਮਿਕਾ ਦੇ ਹੈ, ਜਾਂ ਮਤਲਬ ਕਿ ਲੈਂਡ ਮਾਫੀਆ ਦੇ ਨਾਲ ਸੰਬੰਧਿਤ ਹੈ, ਜਾਂ ਪੁਲਿਸ ਤੰਤਰ ਦੇ ਵਿੱਚ ਵੀ ਸਿਵਲ ਪ੍ਰਸ਼ਾਸਨ ਦੇ ਤੌਰ ਦੇ ਉੱਤੇ ਵੀ ਅਧਿਕਾਰੀ, ਵੱਡੇ ਅਧਿਕਾਰੀ ਵੀ, ਕੁਝ ਰਾਜਨੀਤਿਕ ਚਿਹਰੇ ਮੋਹਰਿਆਂ ਦਾ ਵੀ ਨਾਂ ਹੈ, ਹੈ ਨਾ, ਕੁਝ ਲੈਂਡ ਮਾਫੀਆ ਵਾਲੇ ਨੇ ਜਿਹੜੇ ਬਲੈਕ ਟੂ ਵਾਈਟ ਵਾਲਾ, ਉਹ ਨਾਮ ਹੈਗੇ 2 ਦਰਜਨ ਦੇ ਕਰੀਬ।
ਜੀ।
ਪਰ ਜੇ 50 ਨਾਮ ਨੇ ਤਾਂ ਇਹਦਾ ਮਤਲਬ ਇਹਦੇ ਵਿੱਚ ਕੁਝ ਨਾਮ ਉਹ ਵੀ ਹੋਣਗੇ ਜਿਹੜੇ ਇਹ ਜਿਹੇ ਕੰਮਾਂ 'ਚ ਸ਼ਾਮਲ ਤਾਂ ਨਹੀਂ ਹੋਣਗੇ, ਪਰ ਹਰਚਰਨ ਭੁੱਲਰ ਦੇ ਨਾਲ ਕੰਮ ਕਰਨ ਦੇ ਤੌਰ ਦੇ ਉੱਤੇ ਜ਼ਰੂਰ ਹੋਣਗੇ, ਚਾਹੇ ਉਹ ਦਫ਼ਤਰ ਦਾ ਕੋਈ ਮੁਲਾਜ਼ਮ ਹੋਵੇ, ਸੁਰੱਖਿਆ ਗਾਰਡ ਹੋਵੇ, ਡਰਾਈਵਰ ਹੋਵੇ, ਘਰੇਲੂ ਨੌਕਰ ਹੋਵੇ, ਕੋਈ ਹੋ ਸਕਦਾ ਉਹ ਪਰਿਵਾਰਕ ਜੀ ਹੋਵੇ, ਉਹਨਾਂ ਦੇ ਨਾਮ ਵੀ ਹੋ ਸਕਦੇ ਆ।
ਹੂੰ ਹੂੰ ਜੀ, ਹੂੰ ਹੂੰ
ਹੁਣ ਸਵਾਲ ਇਹ ਹੈ, ਈਡੀ ਨੇ ਜੇ ਕੇਸ ਟੇਕ ਓਵਰ ਕਰ ਲਿਆ ਇੱਕ ਤਰ੍ਹਾਂ ਨਾਲ ਮਨੀ ਲਾਂਡਰਿੰਗ ਵਾਲਾ ਮਾਮਲਾ, ਸੀਬੀਆਈ ਵਾਲਾ ਮਾਮਲਾ ਚੱਲਣਾ ਹੈ, ਐਕਸਾਈਜ਼ ਵਾਲਾ ਮਾਮਲਾ ਚੱਲਣਾ ਹੈ, ਵਿਜੀਲੈਂਸ ਆਪਣਾ ਮਾਮਲਾ ਦਰਜ ਕਰਕੇ ਬੈਠੀ, ਹੁਣ ਈਡੀ ਵੀ ਐਂਟਰ ਹੋ ਗਈ ਜੇ ਹੁਣ ਸੀਬੀਆਈ ਨੇ ਨਹੀਂ ਮੰਗਿਆ ਰਿਮਾਂਡ ਵਿਜੇ ਜੀ, ਤਾਂ ਕੀ ਵਿਜੀਲੈਂਸ ਦੁਬਾਰਾ ਸਰਗਰਮ ਹੋਊਗੀ?
ਜੀ। ਹੂੰ
ਉਹ ਕਹੂਗੀ ਰਿਮਾਂਡ ਸਾਨੂੰ ਦਿਓ, ਜਾਂ ਉਹ ਤੋਂ ਪਹਿਲਾਂ ਈਡੀ ਕਹੂਗੀ ਕਿ ਨਹੀਂ ਅਸੀਂ ਲੈਣਾ, ਜਾਂ ਈਡੀ ਆਉਂਦੇ ਸਮੇਂ 'ਚ ਤੇ ਸੀਬੀਆਈ ਆਉਂਦੇ ਸਮੇਂ 'ਚ ਕੁਝ ਲੋਕਾਂ ਨੂੰ ਤਲਬ ਕਰ ਸਕਦੀ ਹੈ, ਕੁਝ ਨੂੰ ਪੁੱਛਗਿੱਛ ਲਈ।
ਹੂੰ
ਸੋ ਜਿਹੜੇ ਨਾਮਾਂ ਦੀ ਚਰਚਾ ਹੈਗੀ ਹੈ, ਕੁਝ ਨਾਮ ਜਿਹੜੇ ਪਤਾ ਨਹੀਂ ਕਿਆ ਨਾਮ ਤੈਅ ਨੇ, ਉਹਨਾਂ ਦਾ ਸਪਸ਼ਟ ਰੂਪ 'ਚ ਖੁਲਾਸਾ ਤਾਂ ਹੀ ਹੋਊਗਾ ਜਾਂ ਤਾਂ ਸੀਬੀਆਈ ਈਡੀ ਕਹਿ ਦੇਵੇ, ਉਹ ਨਾਮ ਜਨਤਕ ਕਰ ਦੇਵੇ, ਜਾਂ ਉਹਨਾਂ ਨੂੰ ਪੁੱਛਗਿੱਛ ਲਈ ਬੁਲਾ ਲਵੇ।
ਹੂੰ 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 ਹੂੰ
ਸੋ ਅੱਜ ਔਰ ਕੱਲ੍ਹ ਦੇ ਵਿੱਚ ਹੋ ਸਕਦਾ ਇਸ ਪਾਸੇ ਪ੍ਰਕਿਰਿਆ ਵਧੇ। ਇਸ ਲਈ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਪਹਿਲਾਂ ਤਾਂ ਵਿਜੀਲੈਂਸ ਕੱਲੀ ਸੀਬੀਆਈ ਨਾਲ ਆਡਾ ਲੈ ਰਹੀ ਸੀ, ਹੁਣ ਈਡੀ ਨਾਲ ਵੀ ਆਡਾ ਲੈਣਾ ਪੈਣਾ। ਸੋ ਹਰਚਰਨ ਭੁੱਲਰ ਨੂੰ ਤਾਂ ਗੱਦਾ ਮਿਲ ਜੂਗਾ ਜੀ, ਪਰ ਹਰਚਰਨ ਭੁੱਲਰ ਨੂੰ ਪਹਿਲਾਂ ਕੌਣ ਲੈ ਕੇ ਜਾਊਗਾ, ਉਹ ਕਿਹਨੂੰ ਮਿਲੂਗਾ, ਇਹ ਸਵਾਲ ਹੈਗਾ।
ਜੀ।
ਸੀਬੀਆਈ ਨੇ ਜੇ ਰਿਮਾਂਡ ਨਹੀਂ ਮੰਗਿਆ ਤਾਂ ਈਡੀ, ਜੇ ਈਡੀ ਨਹੀਂ ਤਾਂ ਕੀ ਵਿਜੀਲੈਂਸ, ਇਹ ਸਵਾਲ ਖੜਾ ਹੈ।
ਦੀਪਕ ਜੀ, ਤੁਹਾਡੀ ਟਿੱਪਣੀ ਮੈਂ ਇੱਕ ਹੋਰ ਚੀਜ਼ 'ਤੇ ਜ਼ਰੂਰ ਹਾਸਲ ਕਰਨੀ ਚਾਹਾਂਗਾ। ਦੇਖੋ, ਲੈਜੈਂਡਰੀ ਐਕਟਰ ਧਰਮਿੰਦਰ, ਉਹਨਾਂ ਦੀ ਸਿਹਤ ਨਾਸਾਜ਼ ਹੋ ਗਈ ਸੀ, ਹੈ ਨਾ, 89 ਵਰਿਆਂ ਦੀ ਉਮਰ ਆ ਉਹਨਾਂ ਦੀ। ਪਰ ਜੋ ਕੁਝ ਪਿਛਲੇ ਦੋਵਾਂ ਦਿਨਾਂ 'ਚ ਚੱਲਿਆ, ਕੁਝ ਜਿਹੜੇ ਈਵਨ ਕਈ ਜਿਹੜੇ ਸਥਾਪਿਤ ਚੈਨਲ ਨੇ ਉਹਨਾਂ ਨੇ ਤੇ ਸ਼ਰਧਾਂਜਲੀਆਂ ਤੱਕ ਦੇ ਦਿੱਤੀਆਂ ਸੀ। ਸੋਸ਼ਲ ਮੀਡੀਆ 'ਤੇ ਇੱਕ ਅਜਿਹਾ ਵਾਵਰੋਲਾ ਵਗਿਆ ਕਿ ਜੀ ਉਹਨਾਂ ਦਾ ਦੇਹਾਂਤ ਹੋ ਗਿਆ, ਪਰ ਅੱਜ ਹੁਣੇ ਪਤਾ ਲੱਗਿਆ ਕਿ ਹਸਪਤਾਲ ਤੋਂ ਉਹਨਾਂ ਨੂੰ ਛੁੱਟੀ ਦੇ ਦਿੱਤੀ ਗਈ ਆ। ਦਿਓਲ ਪਰਿਵਾਰ ਨੇ ਇੱਕ ਸਟੇਟਮੈਂਟ ਵੀ ਜਾਰੀ ਕੀਤੀ ਆ ਕਿ ਹੁਣ ਉਹ ਠੀਕ ਠਾਕ ਰਿਕਵਰ ਕਰ ਰਹੇ ਨੇ, ਬਾਕੀ ਇਲਾਜ ਉਹਨਾਂ ਦਾ ਘਰੇ ਚੱਲੇਗਾ। ਇਹ ਜਿਹੜਾ ਸਾਰਾ ਹਿਸਾਬ ਕਿਤਾਬ ਹੈ ਜੀ ਵੀ ਕਿਸੇ ਵੀ ਗੱਲ ਨੂੰ ਬਗੈਰ ਕਿਸੇ ਜ਼ਿੰਮੇਵਾਰੀ ਤੋਂ ਇੱਦਾਂ ਹੀ ਉਡਾ ਦੇਣਾ, ਇਹ ਖਾਸ ਤੌਰ 'ਤੇ ਜਦੋਂ ਕਿਸੇ ਮਸ਼ਹੂਰ ਹਸਤੀ ਦੀ ਸਿਹਤ ਖਰਾਬ ਹੁੰਦੀ ਆ, ਇੱਦਾਂ ਦੀਆਂ ਅਫਵਾਹਾਂ ਪਹਿਲਾਂ ਵੀ ਅਸੀਂ ਦੇਖਿਆ ਫੈਲਦੀਆਂ ਨੇ ਸੋਸ਼ਲ ਮੀਡੀਆ ਤੇ ਮੀਡੀਆ, ਈਵਨ ਜਿਹੜੇ ਕਈ ਜ਼ਿੰਮੇਵਾਰ ਜਾਂ ਕਹਿ ਲਓ ਕਈ ਜ਼ਿੰਮੇਵਾਰ, ਚਲੋ ਇੱਥੇ ਸ਼ਾਇਦ ਢੁਕਵਾਂ ਸ਼ਬਦ ਨਾ ਹੋਵੇ, ਵੱਡੇ ਮੀਡੀਆ ਚੈਨਲਸ ਨੇ, ਉਹ ਵੀ ਇਸ ਤਰ੍ਹਾਂ ਦੀ ਗਲਤੀ ਕਰ ਬੈਠਦੇ ਨੇ। ਕੀ TRP ਸਭ ਕੁਝ ਰਹਿ ਗਈ ਹੈ ਜੀ?
ਵਿਜੇ ਜੀ, ਅੱਜ ਦੀ ਤਰੀਕ ਦੇ ਵਿੱਚ ਤਿੰਨ ਤਰ੍ਹਾਂ ਦਾ ਮੀਡੀਆ ਕੰਮ ਕਰਦਾ ਹੈ। ਇੱਕ ਹੈ ਪ੍ਰਿੰਟ ਮੀਡੀਆ, ਇੱਕ ਹੈ ਟੀਵੀ ਮੀਡੀਆ, ਇਲੈਕਟ੍ਰੋਨਿਕ ਮੀਡੀਆ ਜਿਹਨੂੰ ਅਸੀਂ ਕਹਿੰਦੇ, ਇੱਕ ਹੈ ਸਾਡਾ ਵੈਬ ਮੀਡੀਆ ਜਿੱਥੇ ਆਪਾਂ ਜਿਵੇਂ ਗੱਲ ਕਰ ਰਹੇ ਹਾਂ। ਪਰ ਇਹਦੇ ਵਿੱਚ ਇੱਕ ਚੌਥਾ ਮੀਡੀਆ ਐਂਟਰ ਕੀਤਾ ਜਿਹੜਾ ਧੱਕੇ ਨਾਲ ਮੀਡੀਆ ਕਹਾਉਣ ਨੂੰ ਫਿਰਦਾ, ਉਹ ਹੈ ਸੋਸ਼ਲ ਮੀਡੀਆ। ਸੋਸ਼ਲ ਮੀਡੀਆ ਔਰ ਵੈਬ ਮੀਡੀਆ 'ਚ ਫਰਕ ਹੈ,
ਹੂੰ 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 ਹੂੰ
ਤੇ ਇਸੇ ਤਰ੍ਹਾਂ ਵੈਬ ਮੀਡੀਆ ਔਰ ਟੀਵੀ ਮੀਡੀਆ 'ਚ ਫਰਕ ਹੈ। ਤੇ ਇਹ ਤਿੰਨਾਂ ਨੂੰ ਜੇ ਖਬਰ ਦੇਖਦਾ ਕੋਈ ਤਾਂ ਉਹਦੀ ਪੁਸ਼ਟੀ ਕਰਨ ਲਈ ਅਖਬਾਰ ਤੱਕ ਅਜੇ ਵੀ ਜਾਂਦਾ। ਇੱਕ ਉਹ ਜਮਾਤ ਵੀ ਹੈਗੀ ਜਿਹੜੀ ਕਹਿੰਦੀ ਖਬਰ ਉਹ ਆ ਜਿਹੜੀ ਅਖਬਾਰ 'ਚ ਹੈ, ਪਰ ਅਖਬਾਰਾਂ ਦੀ ਵੈਬਸਾਈਟਾਂ ਤੇ ਵੀ ਇਹ ਗਲਤੀ ਹੋਈ ਹੈ, ਉਹਨਾਂ ਨੇ ਵੀ ਅਪਲੋਡ ਕਰਤੀਆਂ ਸੀ ਇਹ ਖਬਰਾਂ।
ਹੂੰ
ਸੋਸ਼ਲ ਮੀਡੀਆ, ਵੈਬ ਮੀਡੀਆ ਤੋਂ ਇਲਾਵਾ ਬਿਲਕੁਲ ਨਾਮੀ ਗ੍ਰਾਮੀ ਚੈਨਲਾਂ ਨੇ ਵੀ ਇਸ ਖਬਰ ਨੂੰ ਬ੍ਰੇਕ ਕਰਕੇ ਦਿਖਾਇਆ।
ਹੂੰ
ਦੇਸ਼ ਦੇ ਮੰਤਰੀ, ਕੇਂਦਰੀ ਮੰਤਰੀ ਰਾਜਨਾਥ ਸਿੰਘ ਨੇ ਸ਼ਰਧਾਂਜਲੀ ਦਿੱਤੀ ਸੀ।
ਉਹ ਅੱਛਾ ਜੀ, ਹਾਂ।
ਤੇ ਇੱਥੋਂ ਅੰਦਾਜ਼ਾ ਲਾਓ ਕਿੰਨੀ ਕੁ ਗੰਭੀਰਤਾ ਹੈ। ਹਰੇਕ ਕੋਲ ਟੀਮ ਹੈ, ਅਮਲਾ ਫੱਲਾ, ਕੋਈ ਪੁਸ਼ਟੀ ਕਰਨ ਦੀ ਕੋਸ਼ਿਸ਼ ਨਹੀਂ ਕਰਦਾ। ਜੇ ਬੰਦਾ ਹਸਪਤਾਲ ਦੇ ਵਿੱਚ ਹੈ ਤਾਂ ਬੁਲੇਟਿਨ ਜਾਰੀ ਹੁੰਦਾ।
ਜੀ।
ਜੇ ਤੁਸੀਂ ਐਂਟਰਟੇਨਮੈਂਟ ਕਵਰ ਕਰਨ ਦੀ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਐਡੀਟਰ ਹੋ ਕਿਸੇ ਤਰ੍ਹਾਂ ਦੇ, ਤਾਂ ਤੁਸੀਂ ਉਸ ਧਿਰਾਂ ਨਾਲ ਸੰਬੰਧਿਤ ਪਹੁੰਚ ਅਪਰੋਚ ਕਰੋਗੇ, ਪਰਿਵਾਰ ਤੱਕ, ਉਹਨਾਂ ਦੇ ਨੇੜਲਿਆਂ ਤੱਕ। ਕੀ ਪੁਸ਼ਟੀ ਕਰਨ ਦਾ ਅਸੀਂ ਜ਼ਮਾਨਾ ਹੀ ਭੁੱਲ ਗਏ ਹਾਂ। ਦੋ ਗੱਲਾਂ ਜਿਹੜੀਆਂ ਇੱਥੋਂ ਅੰਦਾਜ਼ਾ ਲੱਗਦਾ ਧਰਮਿੰਦਰ ਵਾਲੇ ਮਾਮਲੇ ਨੂੰ ਤੁਸੀਂ ਸਮਝਿਓ ਕਿ ਹੋਇਆ ਕੀ, ਇੱਕ ਟੀਵੀ ਚੈਨਲ ਬਹੁਤ ਨਾਮੀ ਚੈਨਲ ਹੈ ਪੰਜਾਬ ਦੇ ਵਿੱਚ, ਸਿਖਰ ਵਾਲੇ ਚੈਨਲਾਂ 'ਚ ਹੈ, ਉਹਨੇ ਗਲਤੀ ਨਾਲ ਇੱਕ ਪੱਟੀ ਚਲਾਤੀ ਕਿ ਸੁਖਬੀਰ ਬਾਦਲ ਦੀ ਮਾਤਾ ਦਾ ਦੇਹਾਂਤ, 1.5-2 ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਕਿ ਉਹਨਾਂ ਦੇ ਮਾਤਾ ਬਹੁਤ ਪਹਿਲਾਂ ਇਸ ਦੁਨੀਆ 'ਚੋਂ ਗੁਜ਼ਰ ਚੁੱਕੇ ਨੇ।
ਹੂੰ
ਉਹਨਾਂ ਨੂੰ ਚੰਦ ਮਿੰਟਾਂ ਬਾਅਦ ਪਤਾ ਲੱਗ ਗਿਆ ਕਿ ਗਲਤੀ ਹੋ ਗਈ, ਉਹਨਾਂ ਨੇ ਪੱਟੀ ਬਦਲ ਲਈ, ਉਹਨਾਂ ਨੇ ਸਹੀ ਕਰ ਲਈ, ਪਰ ਬਾਕੀ ਸਾਰੇ ਚੈਨਲਾਂ ਨੇ ਬ੍ਰੇਕ ਕਰਕੇ ਚਲਾਤੀ। ਲਗਭਗ 5-7 ਚੈਨਲ ਮੇਰੀ ਨਜ਼ਰ ਚੋਂ ਲੰਘੇ ਜਿਨ੍ਹਾਂ ਨੇ ਕਿ ਸੁਖਬੀਰ ਬਾਦਲ ਦੀ ਮਾਂ ਦਾ ਦੇਹਾਂਤ, ਮਤਲਬ ਪਤਾ ਹੀ ਨਹੀਂ ਕਿਸੇ ਨੂੰ ਸਾਨੂੰ।
ਹੂੰ
ਸੁਖਬੀਰ ਬਾਦਲ ਦੀ ਰਸੋਈਏ ਦੀ ਮਾਂ ਦਾ ਦੇਹਾਂਤ ਹੋਇਆ ਸੀ। ਸੋ ਰਸੋਈਏ ਦੀ ਮਾਂ ਲਿਖਣਾ ਭੁੱਲ ਗਏ, ਸੁਖਬੀਰ ਦੀ ਮਾਂ ਲਿਖ ਬੈਠੇ।
ਹੂੰ
ਉਹਨਾਂ ਨੇ ਠੀਕ ਕਰ ਲਿਆ, ਬਾਕੀਆਂ ਦੇ ਗਲਤ ਚੱਲੇ। ਮਤਲਬ ਅਸੀਂ ਨਕਲ ਮਾਰੂ ਮੀਡੀਆ ਹੁਣ।
ਹੂੰ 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 ਹੂੰ
ਸੋ ਉੱਥੋਂ ਦੇਖ ਕੇ ਹੀ ਅਸੀਂ ਕਾਪੀ ਕਰਕੇ ਫਿਰ ਇੱਕ ਦੂਸਰਾ ਰਾਜਵੀਰ ਜਵੰਦਾ ਦੇ ਮਾਮਲੇ 'ਚ ਜੋ ਜਲੂਸ ਸਾਡੇ ਪੱਤਰਕਾਰਾਂ ਨੇ, ਮੀਡੀਆ ਨੇ ਕਢਾਇਆ, ਅਫਸੋਸ।
ਜੀ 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 ਜੀ
ਮਤਲਬ ਮੈਨੂੰ ਉੱਥੇ ਜਿਹੜੇ ਜਿਨ੍ਹਾਂ ਨੇ ਰਾਤਾਂ ਕੱਟੀਆਂ, ਪਰਿਵਾਰ ਨਾਲ ਰਹੇ ਹੈਂ, ਉਹਨਾਂ ਚੋਂ ਵੱਡੇ ਕਲਾਕਾਰਾਂ ਚੋਂ ਮੈਨੂੰ ਇੱਕ ਗੱਲ ਸੁਣਾਈ, ਦੋ ਕਲਾਕਾਰਾਂ ਨੇ ਇਕੱਠੇ ਸੀਗੇ, ਉਹ ਕਹਿੰਦੇ ਵੀ ਇੱਕ ਪੱਤਰਕਾਰ ਕੁੜੀ ਨਕਲੀ ਡਾਕਟਰ ਬਣ ਕੇ ਉੱਥੇ ਤੱਕ ਪਹੁੰਚਣ ਦੀ ਕੋਸ਼ਿਸ਼ ਫੜੀ ਗਈ।
ਹੂੰ
ਇਹ ਕਿਹੜੀ ਪੱਤਰਕਾਰੀ ਹੈ ਜੀ?
ਹੂੰ ਹੂੰ
ਕੀ ਤੁਸੀਂ ਦੇਸ਼ ਦੀ ਰੱਖਿਆ ਕਰਨੀ ਸੀ ਉੱਥੇ ਜਾ ਕੇ ਜੀ?
ਹੂੰ
ਫਿਰ ਉਹ ਕਹਿੰਦੇ ਕਿ ਇੱਕ ਪੱਤਰਕਾਰ ਜਿਹੜਾ ਬਹੁਤ ਨਾਮੀ ਪੰਜਾਬ 'ਚ ਕਹਾਉਂਦਾ ਆਪਣੇ ਆਪ ਨੂੰ, ਉਸ ਪੱਤਰਕਾਰ ਨੇ ਇੱਕ ਡਾਕਟਰ ਲੱਭਿਆ ਜਿਹੜਾ ਕਲਾਕਾਰਾਂ ਵਾਲੇ ਪਾਸਿਓਂ ਵੀ ਉਹਨਾਂ ਦਾ ਜਾਣਕਾਰ ਸੀ ਤੇ ਉਹ ਪੱਤਰਕਾਰ ਦਾ ਵੀ, ਮਤਲਬ ਨੇਚਰਲੀ ਹੈ ਜੇ ਆਪਾਂ ਆਪਸ ਵਿੱਚ ਵਿਚਰਦੇ ਹਾਂ ਤਾਂ ਜਾਣਕਾਰ।
ਹੂੰ ਹੂੰ
ਉਹ ਜਾਣਕਾਰ ਪੱਤਰਕਾਰ ਨੇ ਉਸ ਡਾਕਟਰ ਨੂੰ ਫੋਨ ਕਰਕੇ ਕਿਹਾ, ਉਹ ਡਾਕਟਰ ਨੇ ਇਹਨਾਂ ਕਲਾਕਾਰਾਂ ਨੂੰ ਦੱਸਿਆ ਉਹਨਾਂ ਨੂੰ, ਉਹਨੂੰ ਕਹਿੰਦਾ ਕਿ ਬਾਈ ਜੀ ਜੋ ਸੇਵਾ ਚਾਹੇ ਕਰ ਦਿਆਂਗੇ, ਆਪਾਂ ਮਿੱਤਰ ਹਾਂ, ਬਸ ਮਰਦੇ ਹੀ ਖਬਰ ਪਹਿਲਾਂ ਮੈਨੂੰ ਦੇ। ਮਤਲਬ ਅਸੀਂ ਪਹਿਲਾਂ ਹੀ ਮਾਰ ਕੇ ਬੈਠੇ ਹਾਂ।
ਹੂੰ
ਇਹ ਰਾਜਵੀਰ ਜਵੰਦਾ ਦੇ ਮਾਮਲੇ 'ਚ
ਹੂੰ
ਇਹ ਹੈ ਸਾਡਾ ਮੀਡੀਆ। ਕਿਹੜੀ ਜ਼ਿੰਮੇਵਾਰੀ ਹੈ ਜੀ ਸਾਡੀ?
ਹੂੰ
ਮੈਂ ਉਸ ਦਿਨ ਵੀ ਗੱਲ ਕੀਤੀ ਸੀ ਕਿ ਤੁਹਾਡਾ ਕੰਮ ਸੀਗਾ ਉਸ ਘਟਨਾ ਦੇ ਹਵਾਲੇ ਨਾਲ ਕਿ ਹਾਂ ਉਹ ਘਟਨਾ ਕਿਉਂ ਵਾਪਰਦੀ ਹੈ, ਗਾਹਾਂ ਨੂੰ ਅਜਿਹੀਆਂ ਘਟਨਾਵਾਂ ਨਾ ਵਾਪਰਨ, ਉਹਦੇ ਤੇ ਕੰਮ ਕਰਨਾ, ਉਹ ਨਹੀਂ।
ਜੀ ਜੀ ਹੂੰ
ਹੁਣ ਉਹੀ ਹਾਲ ਇੱਥੇ ਹੈ।
ਜੀ
ਮਤਲਬ ਰਾਸ਼ਟਰੀ ਮੀਡੀਆ ਤੋਂ ਲੈ ਕੇ ਸੂਬਾਈ ਮੀਡੀਆ ਤੱਕ ਨੇ ਕਿਸੇ ਨੇ ਪੁਸ਼ਟੀ ਕਰਨ ਦੀ ਡਿਊਟੀ ਉਹ ਖਤਮ ਕਰਤੀ। ਅਸੀਂ ਬ੍ਰੇਕ ਕਰਨ ਦੇ ਵਿੱਚ, ਪਹਿਲਾਂ ਪੋਸਟ ਪਾਉਣ ਦੇ ਚੱਕਰ 'ਚ, ਅਸੀਂ ਵਿਊਜ਼ ਵੱਧ ਲੈਣ ਦੇ ਚੱਕਰ 'ਚ ਕੁਝ ਵੀ ਕਰ ਸਕਦੇ ਹਾਂ।
ਹੂੰ
ਸੋ ਇਸ ਲਈ ਇਹ ਜ਼ਿੰਮੇਵਾਰੀ ਬਹੁਤ ਨਿਭਾਉਣ ਦੀ ਲੋੜ ਹੁੰਦੀ ਹੈ, ਜਿਹੜਾ ਸਾਡਾ ਮੀਡੀਆ ਭੁੱਲ ਚੁੱਕਿਆ, ਅਦਾਰੇ ਭੁੱਲ ਚੁੱਕੇ ਨੇ, ਟ੍ਰੇਨਿੰਗ ਨਾਂ ਦੀ ਕੋਈ ਚੀਜ਼ ਖਤਮ ਹੋ ਚੁੱਕੀ ਹੈ।
ਹੂੰ
ਸੋ ਸਿਰਫ ਪਹਿਲਾਂ ਕਰੋ, ਜਲਦੀ ਕਰੋ। ਸੋ ਉਹ ਇਸ ਲਈ ਜਦੋਂ ਤੁਸੀਂ ਕੁਆਂਟੀਟੀ ਤੇ ਜਾਓਗੇ ਫਿਰ ਤੁਸੀਂ ਕੁਆਲਿਟੀ ਗਵਾ ਲਓਗੇ। ਹੁਣ ਇਹ 10 ਮਿੰਟ ਮੇ 1 ਮਿੰਟ ਮੇ 20 ਖਬਰੇ, 100 ਖਬਰੇ, ਇਹੋ ਜਿਹਾ ਕਰਕੇ ਤਾਂ ਚਲਾਉਂਦੇ ਨੇ, ਫਿਰ ਤੁਸੀਂ ਹਿਸਾਬ ਲਾ ਲਓ ਕੀ ਕੁਝ ਦੇਣਗੇ ਉਹ 'ਚ।
ਬਿਲਕੁਲ। ਦੀਪਕ ਜੀ, ਕਹਾਵਤ ਹੈ ਨਾ, ਜਲਦੀ ਦਾ ਕੰਮ ਸ਼ੈਤਾਨ ਦਾ ਹੁੰਦਾ, ਤੇ ਹੁਣ ਖਬਰਾਂ ਵਾਲੇ ਕੰਮ 'ਚ, ਵੈਲ ਖਬਰਾਂ ਵਾਲੇ ਕੰਮ ਤਾਂ ਸ਼ੈਤਾਨੀ ਵੀ ਬਹੁਤ ਹੋਣ ਲੱਗ ਗਈ ਨਾ, ਕਿ ਹੁਣ ਸਿਰਫ ਤੇ ਹੁਣ ਸਿਰਫ ਤੇ ਸਿਰਫ ਚਾਹੀਦਾ ਕੀ ਹੈ, ਇੱਕ ਹੈਡਲਾਈਨ ਚਾਹੀਦੀ ਆ, ਉਹਦੀ ਸਟੋਰੀ ਦੀ, ਉਹਦੀ ਪੂਰੀ ਖਬਰ ਦੀ ਤਫਸੀਲ ਕੀ ਆ ਉੱਥੇ ਜਾਂਦਾ ਹੀ ਨਹੀਂ ਕੋਈ।
ਸ਼ੈਤਾਨ ਦਾ ਘਰ ਹਾਂ ਬਹੁਤ
ਬਸ ਇੱਕ ਉਹ ਹੈਡਲਾਈਨ ਮਿਲ ਜਾਵੇ ਇਹੋ ਜਿਹੀ ਜਿਹੜੀ ਕਿ ਇੱਕਦਮ ਭਾਂਬੜ ਵਾਂਗੂ ਸਾਰੇ ਪਾਸੇ ਫੈਲ ਜਾਵੇ।
ਨਾ,
ਤੇ ਜਿਹੜੀ ਇੱਕ ਸੂਖਮਤਾ ਤੇ ਸੈਂਸਿਟੀਵਿਟੀ ਹੁੰਦੀ ਹੈ ਨਾ ਜੀ, ਸਪੈਸ਼ਲੀ ਜਦੋਂ ਤੁਸੀਂ ਕਿਸੇ ਦੀ ਜਾਨ ਮਾਲ ਦੀ ਗੱਲ ਕਰ ਰਹੇ ਹੋ, ਕਿਸੇ ਵਿਅਕਤੀ ਦੇ ਜਿਹਦਾ ਉਹਦੇ ਨਾਲ ਪਰਿਵਾਰ ਜੁੜਿਆ ਹੋਇਆ ਐਂਡ ਲੱਖਾਂ ਦੀ ਗਿਣਤੀ ਵਿੱਚ ਉਹਨਾਂ ਦੇ ਚਹੇਤੇ ਚਾਹਣ ਵਾਲੇ ਜੁੜੇ ਹੋਏ ਨੇ, ਜਦੋਂ ਤੁਸੀਂ ਕਿਸੇ ਬਾਰੇ ਇੱਦਾਂ ਇਨਸੈਂਸਿਟਿਵ ਹੋ ਕੇ ਗੱਲ ਕਰ ਦਿੰਦੇ ਹੋ, ਇਹ ਮੀਡੀਆ ਦਾ ਬੜਾ ਗੈਰ ਜ਼ਿੰਮੇਵਾਰਾਨਾ ਵਰਤਾਅ ਹੈ।
ਬਿਲਕੁਲ ਬਿਲਕੁਲ।
ਤੇ ਜਿਹਦੀ ਇੱਕ ਹੋਰ ਮਿਸਾਲ ਬਸ ਧਰਮਿੰਦਰ ਵਾਲੇ ਮਾਮਲੇ 'ਚ ਆਈ ਆ।
ਨਹੀਂ, ਤੁਸੀਂ ਇਹ ਦੇਖੋ ਵਿਜੇ ਜੀ ਕਿ ਜਦੋਂ ਅਜਿਹੀ ਖਬਰ ਤੁਸੀਂ ਫਲੈਸ਼ ਕਰਦੇ ਹੋ ਜਿਹੜੀ ਸੱਚ ਨਹੀਂ ਹੈ, ਤਾਂ ਕਿੰਨੇ ਲੋਕ ਹਸਪਤਾਲ ਕੰਨੀ ਨੂੰ ਭੱਜੇ ਹੋਣੇ, ਉੱਥੇ ਜਿਹੜੇ ਲੋਕਲ ਉਹਦੇ ਫੈਨ ਹੋਣੇ, ਕਿੰਨੇ ਉਹਦੇ ਘਰਾਂ ਕੰਨੀ ਨੂੰ ਭੱਜੇ ਹੋਣੇ।
ਹੂੰ
ਭੀੜ ਕੰਟਰੋਲ ਕਰਨਾ ਇੱਕ ਮਸਲਾ ਬਣ ਜਾਂਦਾ। ਮਤਲਬ ਅਸੀਂ ਗੈਰ ਜ਼ਿੰਮੇਵਾਰਾਨਾ ਤਰੀਕਾ ਸਾਡਾ। ਮੈਨੂੰ ਅੱਜ ਵੀ ਯਾਦ ਹੈ ਜਦੋਂ ਬਾਰਡਰ ਤੇ ਤਣਾਅ ਸੀ, ਸ਼ਾਇਦ ਵਾਜਪਾਈ ਜਾਂ ਮਨਮੋਹਨ ਦੀ ਸਰਕਾਰ ਸਮੇਂ ਦੀ ਗੱਲ ਹੈ, ਇੱਕ ਰਾਸ਼ਟਰੀ ਮੀਡੀਆ ਸਾਡਾ ਰਾਸ਼ਟਰੀ ਚੈਨਲ, ਅੱਜ ਕੱਲ੍ਹ ਉਹਦਾ ਨਾਮ ਬਦਲ ਕੇ ਕੁਝ ਹੋਰ ਹੋ ਗਿਆ, ਉਸ ਸਮੇਂ ਕੁਝ ਹੋਰ ਸੀ, ਹੈ ਨਾ।
ਹੂੰ
ਉਹ ਸਰਕਾਰ ਨੇ ਫੌਜ ਦੇ ਹਵਾਲੇ ਨਾਲ ਖਬਰ ਇੱਕ ਜਨਤਕ ਕੀਤੀ, ਕਿਉਂਕਿ ਮਿਲਟਰੀ ਦਾ ਵੀ ਪੀਆਰ ਹੁੰਦਾ ਨਾ, ਤਾਂ ਉਹ ਜੋ ਦਿੰਦੇ ਨੇ ਅਸੀਂ ਉਹ ਖਬਰ ਚਲਾਉਂਦੇ ਹਾਂ।
ਹੂੰ
ਉਹਨਾਂ ਨੇ ਖਬਰ ਦਿੱਤੀ ਕਿ ਇਸ ਫਲਾਣੀ ਫਲਾਣੀ ਚੌਂਕੀ ਤੋਂ ਅਸੀਂ ਆਪਣੀਆਂ ਟੁਕੜੀਆਂ ਹਟਾ ਲਈਆਂ, ਇੱਥੇ ਸਾਨੂੰ ਲੋੜ ਨਹੀਂ ਹੈ।
ਹੂੰ ਹੂੰ
ਸਾਰੀ ਮੀਡੀਆ ਨੇ ਖਬਰ ਚਲਾਈ। ਇੱਕ ਸੋ ਕਾਲ ਜਿਹੜੇ ਮੀਡੀਆ ਦੀ, ਜਿਹੜੇ ਚੈਨਲ ਦੀ ਮੈਂ ਗੱਲ ਕਰਾਂ ਕਿ ਅੱਜ ਕੱਲ੍ਹ ਨਾਮ ਬਦਲ ਗਿਆ, ਉਹ ਅੱਧੇ ਘੰਟੇ ਬਾਅਦ ਖਬਰ ਬ੍ਰੇਕ ਕਰ ਰਿਹਾ ਸੀ, ਦੇਖੀਏ ਝੂਠ ਪਕੜਾ ਗਿਆ, ਜੇ ਜਾ ਰਹੀ ਹੈ ਬਦਲ ਕੇ ਔਰ ਗਾੜੀਆਂ, ਬਟਾਲੀਅਨ ਬਦਲੀ ਹੈ, ਉਹ ਆ ਗਈ ਹੈ, ਜੇ ਜਾ ਰਹੀ ਹੈ। ਮਤਲਬ ਤੁਸੀਂ ਦੇਸ਼ ਰੱਖਿਆ ਲਈ ਗੱਲ ਕਰ ਰਹੇ ਹੋ ਫਿਰ
ਹੂੰ ਹੂੰ
ਫੌਜ ਦੀ ਕੋਈ ਸਟ੍ਰੈਟਜੀ ਹੋਊਗੀ, ਹੋ ਸਕਦਾ ਹੈ, ਤੇ ਤੁਸੀਂ ਕਿਹੜੀ ਪੱਤਰਕਾਰੀ ਕਰ ਰਹੇ ਹੋ? ਸੋ ਮਤਲਬ ਸਮਝ ਤੋਂ ਪਰੇ ਆ। ਅਸੀਂ ਸੰਵੇਦਨਾ ਵੀ ਗਵਾ ਲਈ, ਅਸੀਂ ਮਤਲਬ ਤਰੀਕਾਕਾਰ ਵੀ ਗਵਾ ਲਿਆ, ਪੱਤਰਕਾਰੀ ਦੇ ਐਥਿਕਸ ਵੀ ਗਵਾ ਲਏ, ਹੈ ਸਿਧਾਂਤ ਵੀ ਗਵਾ ਲਏ। ਅਸੀਂ ਸਿਰਫ ਤੇ ਸਿਰਫ ਪਹਿਲਾਂ ਛੇਤੀ ਤੇ ਦੇਖਣ ਦੇ ਕਾਹਲ ਦੇ ਵਿੱਚ, ਵਿਊਜ਼ ਲੈਣ ਦੇ ਕਾਹਲ ਦੇ ਵਿੱਚ ਗਲਤੀਆਂ ਕਰ ਰਹੇ
ਇਹੀ ਗਲਤੀ ਹੋਈ ਸੀ ਜਦੋਂ 26/11 ਵਾਲੇ ਹਮਲੇ ਹੋਏ ਸੀ ਮੁੰਬਈ, ਉਦੋਂ ਵੀ ਮੀਡੀਆ ਸਾਰੀ ਪਲ ਪਲ ਦੀ ਰਿਪੋਰਟ ਦੇਈ ਜਾ ਰਹੇ ਸੀ, ਉਹ ਉੱਥੇ ਹੋਟਲ 'ਚ ਬਹਿ ਕੇ ਦੇਖੀ ਜਾ ਰਹੇ ਸੀ ਬਾਹਰ ਕੀ ਗਤੀਵਿਧੀ ਹੋ ਰਹੀ ਆ।
ਹਾਂ। ਲਾਈਵ ਦਿਖਾ ਰਹੇ ਸੀ, ਉੱਥੇ ਬੈਠ ਕੇ ਉਹ ਦੇਖ ਰਹੇ ਸੀ।
ਜੀ ਜੀ ਦੀਪਕ ਜੀ, ਤੁਹਾਡਾ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ। ਕੱਲ੍ਹ ਨੂੰ ਫੇਰ ਗੱਲ ਕਰਦੇ ਹਾਂ ਜੀ।
ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, thank you.